ਆਹੋ, ਹੁਣ ਤਾਂ ਤੈਨੂੰ ਮੈਂ ਐਂ ਲੱਗਦੀ ਆ ਹਨਾ, ਜਦੋਂ ਉੱਥੇ ਭੈਣ ਦੇ ਘਰੇ ਆਉਣਾ ਹੁੰਨੇ, ਭੈਣ ਪੈਸੇ ਦੇ ਦੇ, ਭੈਣ ਪੈਸੇ ਦੇ ਦੇ, ਉਦੋਂ ਉਹ ਤਾਂ ਭੈਣ ਭੈਣ ਕਰਦਾ।
ਨਾ ਮੰਮੀ, ਮੈਨੂੰ ਦੱਸੋ ਮੈਂ ਗਲਤ ਕੀ ਕਰਤਾ? ਖਲਾਰਾ ਪਾ ਰੱਖਿਆ ਸੀਗਾ, ਮੈਂ ਬੈਗ ਚੋਂ ਕੱਪੜੇ ਕੱਢ ਕੇ ਅਲਮਾਰੀ 'ਚ ਰੱਖਤੇ।
ਦੇਖ ਭਾਈ, ਮੈਂ ਤਾਂ ਨਹੀਂ ਹਜੇ ਉਹਨੂੰ ਲਿਆਉਂਦੀ, ਨਾ ਮੈਨੂੰ ਲੋੜ ਆ ਲਿਆਉਣ ਦੀ।
ਚਾਹੇ ਕੁਝ ਵੀ ਹੋ ਜਾਏ, ਮੈਂ ਦੀਦੀ ਨੂੰ ਇਸ ਘਰ 'ਚ ਲੈ ਕੇ ਆਉਂਗੀ।
ਮੈਂ ਤਾਂ ਤੈਨੂੰ ਐਂ ਸਮਝਾਉਣੀ ਆ ਵੀ ਆਪਦੇ ਘਰੇ ਰਾਜੀ ਬਾਜੀ ਰਹਿ, ਆਪਦੇ ਘਰੇ ਵਗ ਜਾ ਪੁੱਤ, ਸਿਆਣੀ ਰਹੇਗੀ। ਨਾਲੇ ਇਦੋਂ ਪਹਿਲਾਂ ਕਿ ਭਰਾ ਭਰਜਾਈ ਦੇ ਨੱਕੋਂ ਬੁੱਲੋਂ ਲੈ ਜੇ।
ਦੇਖ ਲੈ, ਕਿਸੇ ਨੂੰ ਕੋਈ ਫਿਕਰ ਨਹੀਂ ਹੈਗੀ ਹੁੰਦੀ ਤੂੰ ਗਈ ਹੈ।
ਬਹੁਤ ਚੱਜ ਦੇ ਕੰਮ ਕਰਕੇ ਗਈ ਆ ਨਾ ਜਿਹੜਾ ਉਹਦਾ ਫਿਕਰ ਕਰਾਂ। ਨਾ ਤੈਨੂੰ ਸ਼ਰਮ ਨਹੀਂ ਆਉਂਦੀ? ਸਵੇਰੇ ਸਵੇਰੇ ਲੱਗਾ ਆ ਕੀਰਨੇ ਪਾਉਣ।
ਆਹੋ, ਇੱਕ ਤਾਂ ਮੇਰੀ ਜਨਾਨੀ ਭੱਜ ਗਈ, ਉੱਤੋਂ ਤੁਸੀਂ ਮੈਨੂੰ ਗੱਲਾਂ ਸੁਣਾਉਂਦੇ ਹੋ। ਠੀਕ ਹੈ।
ਕਿਤੇ ਨਹੀਂ ਸਾਰੀ ਉਮਰ ਲਈ ਉਹ ਭੱਜ ਕੇ ਗਈ, ਆ ਜਾਣਾ। ਜਿਹੋ ਜਿਹੇ ਤੇਰੇ ਸਹੁਰੇ ਨੇ ਨਾ, ਤੈਨੂੰ ਵੀ ਪਤਾ ਆ, ਤੀਜੇ ਦਿਨ ਭੱਜੀ ਆਊਗੀ।
ਮਾਂ, ਜਿਹੜੇ ਹਿਸਾਬ ਨਾਲ ਉਹ ਐਤਕੀ ਗਈ ਹੈ ਨਾ ਪੂਰੇ ਗੁੱਸੇ 'ਚ, ਮੈਨੂੰ ਨਹੀਂ ਲੱਗਦਾ ਵੀ ਮੁੜ ਕੇ ਆਊਗੀ ਉਹ।
ਮੈਂ ਮੁੜ ਕੇ ਆਉਣ ਵੀ ਨਹੀਂ ਦੇਣੀ। ਜੋ ਕੁਛ ਨਵੀਂ ਬਹੂ ਮੋਹਰੇ ਮੇਰੇ ਕਰਕੇ ਗਈ ਹੈ ਨਾ, ਬੇਇੱਜ਼ਤੀ ਇੰਨੀ, ਮੈਂ ਤਾਂ ਡੇਲੀ ਨਹੀਂ ਚੜਨ ਦੇਣੀ। ਨਾਲੇ ਮੇਰੀ ਗੱਲ ਸੁਣ ਲੈ, ਆ ਕੀਰਨੇ ਜਿਹੇ ਸਵੇਰੇ ਨਾ ਪਾਉਣ ਲੱਗ ਪਿਆ ਕਰ ਸੁੱਖੀ ਸਾਂਦੀ, ਤੀਵੀਂ ਨੂੰ ਰੋਂਦਾ, ਸ਼ਰਮ ਨਹੀਂ ਆਉਂਦੀ ਤੈਨੂੰ?
ਹਾਂ, ਤੈਨੂੰ ਤਾਂ ਮਾਂ ਮੇਰੇ ਕੀਰਨੀ ਲੱਗਦੇ ਨੇ ਇਹ। ਹਾਂ, ਪਰ ਤੈਨੂੰ ਕੀ ਪਤਾ ਹੈ?
ਨਾ ਕੀ ਨਹੀਂ ਪਤਾ?
ਜੇ ਉਹ ਨਾ ਆਈ।
ਹਾਏ ਬੇ ਬਸ਼ਰਮਾ, ਆ ਜਾਊਗੀ, ਆ ਜਾਊਗੀ ਉਹ, ਮੈਨੂੰ ਪਤਾ। ਇੱਕ ਡੰਗ ਰੋਟੀ ਨਹੀਂ ਦੇਣੀ ਤੇਰੇ ਸਹੁਰਿਆਂ ਨੇ ਉਹਨੂੰ, ਉਹ ਤਾਂ ਆਪਣਾ ਡੰਗ ਮਸੀ ਮੰਗ ਮੰਗ ਕੇ ਸਾਰਦੇ ਆ।
ਮੈਨੂੰ ਨਹੀਂ ਲੱਗਦਾ ਮਾਂ ਆਊਗੀ ਉਹ।
ਹਾਏ ਵੇ ਕੰਜਰਾ, ਆ ਜਾਊਗੀ।
ਏ ਨੀੜੇ ਪਰੇ।
ਕਿਉਂ ਰੋਈ ਜਾਂਦਾ ਹੈ?
ਰੋਵਾਂ ਨਾ ਤਾਂ ਹੋਰ ਕੀ ਕਰਾਂ? ਜੇ ਉਹ ਹੁੰਦੀ ਹੁਣ ਨੂੰ ਮੈਨੂੰ ਚਾਹ ਪੁੱਛਦੀ, ਮੈਨੂੰ ਪਾਣੀ ਪੁੱਛਦੀ।
ਮਾਂ
ਐ ਕਰ, ਤੂੰ ਉੱਥੇ ਵਗ ਜਾਵੇ ਜਾ, ਆਹੀ ਕਸਰ ਰਹਿ ਜਾਊਗੀ।
ਵਗ ਜਾਓ।
ਤੀਵੀਂ ਨੂੰ ਰੋਂਦਾ।
ਮਾਂ, ਕਿਉਂ ਇਹਦੇ ਨਾਲ ਮੱਥਾ ਮਾਰਿਆ ਤੈਂ? ਤੈਨੂੰ ਪਤਾ ਤਾਂ ਹੈਗਾ ਇਹ ਤਾਂ ਜਿਹੀ ਜੀ ਤੂੰ ਮੈਂ ਮੂਹਰੇ ਬੀਨ ਵਜਾ ਲਈ, ਉਹ ਜੇ ਇਹਨੂੰ ਕਹਿ ਲਿਆ ਤੈਂ।
ਬੇਪਤ, ਇਹ ਤਾਂ ਡਿੰਪਲ ਨੂੰ ਰੋਈ ਜਾਂਦਾ ਜਿਵੇਂ ਉਹ ਮਰ ਗਈ ਹੁੰਦੀ ਆ, ਵੀ ਉਹਨੇ ਮੁੜ ਕੇ ਨਹੀਂ ਆਉਣਾ। ਇਹਨੂੰ ਕਹਿ ਦੇ ਉੱਥੇ ਵਗ ਜਾਵੇ, ਦੇਖਦੀ ਆ ਮੈਂ ਤੇਰੇ ਸੱਸ ਸਹੁਰਾ ਤੈਨੂੰ ਕਿੰਨਾ ਕੁ ਚਿਰ ਰੱਖਦੇ ਆ।
ਓਏ ਇਹਨੂੰ ਮੂਰਖ ਨੂੰ ਕਾਹਨੂੰ ਕਹਿਣੀ ਆ, ਇਹਨੂੰ ਤਾਂ ਚੱਕ ਕੇ ਝੋਲਾ ਉਧਰ ਨੂੰ ਤੁਰ ਪਏ ਇਹ। ਇਹਦਾ ਕੀ ਪਤਾਗਾ ਹੋਰ ਜਲੂਸ ਕਢਾਊਗਾ ਇਹ।
ਚਲੇ ਜਾਵੇ, ਉਹਨਾਂ ਕੰਜਰਾਂ ਨੇ ਕਿਹੜਾ ਰੱਖਣਾ ਇਹਨੂੰ।
ਓ ਇਸ਼ੂ, ਉਹ ਮਾੜੀ ਮੋਟੀ ਸ਼ਰਮ ਕਰ ਲਾ, ਕਿਉਂ ਰੋਈ ਜਾਂਦਾ ਡੈਂਪਲ ਪਿੱਛੇ?
ਲੈ,
ਆ 4 ਦਿਨਾਂ ਨੂੰ ਆਜੂ, ਤੈਨੂੰ ਨਹੀਂ ਪਤਾ ਤੇਰੇ ਸਹੁਰੇ ਕਿਹੋ ਜਿਹੇ ਨੇਗੇ।
ਤੈਨੂੰ ਲੱਗਦਾ 4 ਦਿਨਾਂ ਨੂੰ ਆਜੂ? ਜਿਹੜੇ ਹਿਸਾਬ ਨਾਲ ਉਹ ਜੱਸ ਐਤਕੀ ਗਈ ਹੈ ਨਾ ਯਾਰ ਬਈ, ਉਹ ਮੁੜ ਕੇ ਨਹੀਂ ਆਊ ਤੇਰੀ ਭਾਬੀ ਉਹ।
ਓਏ ਇਹੋ ਜਿਹੇ ਹਿਸਾਬ ਨਾਲ ਉਹ ਪਹਿਲੀ ਵਾਰੀ ਗਈ ਆ, 10 ਵਾਰੀ ਲੜ ਕੇ ਬਾਗੀ ਉਹ। ਹਰ ਵਾਰੀ ਉਹਦਾ ਆਹੀ ਹਿਸਾਬ ਹੁੰਦਾ ਗਾ, ਲੜਦੀ ਆ, ਬੈਗ ਜਾ ਚੱਕਦੀ ਆ, ਕੋ ਪੈ ਕੇ ਕਰੀ ਰੱਖਦੀ ਆ ਕਾਲਾ ਜਿਹਾ ਬੈਗ ਉਹ।
ਨਾ, ਐਤਕੀ ਤਾਂ ਉਹ ਅਣਖ ਨਾਲ ਗਈ ਹੈ, ਅਣਖ ਨਾਲ ਐਤਕੀ।
ਮੇਰੀ ਗੱਲ ਸੁਣ ਲੈ, ਹੋਰ ਸੱਤਾ ਚੁੱਲ੍ਹਿਆਂ ਦੀ ਸਵਾਹ ਅਣਖ ਨਾ ਗਈ ਆ। ਮੇਰੀ ਗੱਲ ਸੁਣ ਲੈ, ਜਿੰਨੀ ਐਸ਼ ਪ੍ਰਸਤੀ ਉਹ ਇੱਥੇ ਮਾਰਦੀ ਆ ਨਾ, ਉੱਥੇ ਨਹੀਂ ਉਹਨੂੰ ਮਿਲਣੀ ਹੈਗੀ। ਮੈਂ ਤੈਨੂੰ ਦੱਸਤਾ, ਚਾਹੇ ਇੱਕ ਵਾਰੀ ਕਹਾ ਲਾ, ਚਾਹੇ 10 ਵਾਰੀ ਕਹਾ ਲਾ, ਆਊਗੀ ਭੱਜੀ। ਪਰ ਮੇਰੀ ਗੱਲ ਸੁਣ ਲੈ, ਜੇ ਤੂੰ ਉਹਨੂੰ ਲਿਆਉਣਾ ਨਾ, ਅੱਡ ਹੋ ਜਾਈਂ ਕਾਕਾ, ਵਧੀਆ ਰਹੂੰਗਾ। ਮੈਂ ਤਾਂ ਕਹਿੰਦੀ ਲੱਗਾ ਇਹ ਜਨਾਨੀ ਮਗਰ, ਤੈਨੂੰ ਸ਼ਰਮ ਹੀ ਹੈ ਨਹੀਂਗੀ, ਤਾਂ ਹੀ ਤਾਂ ਤੈਨੂੰ ਉਹ ਜੁੱਤੀ ਹੇਠ ਰੱਖਦੀ ਐ।
ਓਏ ਓਏ, ਇੱਕ ਤਾਂ ਮੇਰੀ ਜਨਾਨੀ ਬਾਕੀ, ਉੱਤੋਂ ਕਹਿੰਦੇ ਅੱਡ ਹੋ ਜੀ ਕੋਈ ਨਾ।
ਬੇ
ਓਏ ਇਸ਼ੂ, ਤੂੰ ਦੇ ਗੱਲਾਂ ਕਰਦਾ ਅਣਖ ਦੀਆਂ ਇਹ, ਮੈਨੂੰ ਤਾਂ ਇਹਦਾ ਨਹੀਂ ਹਿਸਾਬ ਆਉਂਦਾ। ਉਹ ਤੇਰੇ ਰੋਜ਼ ਛੱਤਰ ਮਾਰਦੀ ਆ, ਉਹ ਤੈਨੂੰ ਜੁੱਤੀ ਥੱਲੇ ਰੱਖਦੀ ਆ, ਉਹ ਉਸੇ ਪਿੱਛੇ ਤੂੰ ਬੂਕੀ ਜਾਂਦਾ ਅਣਖ ਨਾਲ ਗਈ ਆ।
ਕੋਈ ਨਾ,
ਨਾ ਅਣਖ ਤੇਰੇ 'ਚ ਆ ਪੂਰਾ, ਨਾ ਤੇਰੀ ਹੈਗੀ ਆ ਜਨਾਨੀ 'ਚ।
ਜਿੱਥੇ ਪਿਆਰ ਹੁੰਦਾ ਨਾ, ਲੜਾਈ ਵੀ ਉੱਥੇ ਹੁੰਦੀ ਹੈ। ਤੁਸੀਂ ਤਾਂ ਮੱਚਦੇ ਹੋ ਵੀ ਇਹਦੀ ਜਨਾਨੀ ਬਾਕੀ, ਹੁਣ ਮੁੜ ਕੇ ਆਉਣੀ ਨਹੀਂ, ਬਸ ਠੀਕ ਹੈ।
ਓਏ ਇਸ਼ੂ,
ਮਾਂ ਵੀ ਇਹੀ ਚਾਹੁੰਦੀ ਹੈ, ਮਾਂ ਵੀ ਇਹੀ ਚਾਹੁੰਦੀ ਹੈ ਵੀ ਇਸ਼ੂ ਦਾ ਵਿਆਹ ਕਰ ਦੂੰਗੀ ਮੈਂ, ਹੈਂ, ਵੀ ਹਾਂ ਵੀ ਡਿੰਪਲ ਨਾਲ ਤਲਾਕ ਹੋ ਜਾਊਗਾ, ਵੀ ਇਹਦਾ ਦੂਜਾ ਵਿਆਹ ਕਰ ਦੂੰ। ਪਰ ਮਾਂ, ਇੱਕ ਗੱਲ ਸੁਣ ਲੈ ਤੂੰ ਮੇਰੀ, ਮੈਂ ਡਿੰਪਲ ਬਿਨਾਂ ਹੋਰ ਕਿਸੇ ਨਾਲ ਵਿਆਹ ਨਹੀਂ ਕਰਾਉਂਦਾ, ਨਹੀਂ ਕਰਾਉਂਦਾ, ਮਤਲਬ ਨਹੀਂ ਕਰਾਉਂਦਾ, ਮਤਲਬ ਨਹੀਂ ਕਰਾਉਂਦਾ, ਸਿਰਫ ਡਿੰਪਲ ਨਾਲ ਕਰਾਉਂਗਾ।
ਨਾ ਕਰਾਈ ਵੇ, ਨਾ ਕਰਾਈ ਤੂੰ ਦੂਜਾ ਵਿਆਹ।
ਹਾਂ।
ਜੱਸ ਇਹਨੂੰ ਸਮਝਾ ਦੇ, ਨਹੀਂ ਮੈਂ ਉਹਦੇ ਸਿਰ 'ਚ ਜੁੱਤੀਆਂ ਮਾਰਨੀਆਂ। ਆ ਦੇਖ ਲੈ, ਡਿੰਪਲ ਦਾ ਹੀ ਤਾਂ ਨਹੀਂ ਆ ਗਿਆ ਫੋਨ ਕਿਤੇ?
ਨਾ, ਇਹ ਤਾਂ ਯਾਰ ਦੋਸਤਾਂ ਦਾ, ਉਹੀ ਦੁੱਖ ਵੰਡਾਉਂਦੇ ਨੇ, ਹੋਰ ਕੀ ਤੁਸੀਂ ਵੰਡਾਓਗੇ?
ਓ ਮਾਂ, ਇਹ ਮੈਨੂੰ ਤਾਂ ਐ ਨਹੀਂ ਪਤਾ ਲੱਗਦਾ ਕਿਹੜੀਆਂ ਫੀਲਿੰਗਾਂ ਲਈ ਬੈਠਾ। ਓਏ ਹੋਇਆ ਤੇ ਇਸ਼ੂ ਤੇਰਾ ਇੱਕ ਵਾਰੀ ਮਸਾਂ ਮੈਂ ਨਹੀਂ ਕਰਾਉਂਦਾ, ਦੂਜੀ ਵਾਰੀ ਤੇਰੇ ਇੱਥੇ ਲਾਈਨਾਂ ਲੱਗੀਆਂ ਖੜੀਆਂ ਨੇ। ਐਵੇਂ ਕਮਲ ਨਹੀਂ ਮਾਰਦੇ ਹੁੰਦੇ। ਜਦੋਂ ਆ ਰੋਣਾ ਧੋਣਾ ਹੁੰਦਾ ਨਾ, ਅੰਦਰ ਕਮਰੇ 'ਚ ਬਹਿ ਕੇ ਰੋ ਲਿਆ ਕਰ। ਉਹੀ ਗੱਲ ਲੋਕਾਂ ਨੂੰ ਇੱਥੇ ਜਲੂਸ ਦਿਖਾਈ ਜਾਂਦਾ ਰਹਿਣਾ ਆਂਢ ਗੁਆਂਢ ਨੂੰ।
ਹੋਰ ਪੁੱਤ, ਇਹਨੂੰ ਲੈ ਜਾ ਅੰਦਰ ਨੂੰ, ਲੋਕਾਂ ਨੂੰ ਜਲੂਸ ਦਿਖਾਉਂਦਾ ਆ। ਲੋਕ ਪਤਾ ਕੀ ਕਹਿਣਗੇ? ਤੀਵੀਂ ਪਿੱਛੇ ਰੋਂਦਾ ਚੌਰਾ।
ਲੈ ਫਿਰ ਆਪਦੀ ਪਿੱਛੇ ਰੋਣਾ, ਮੈਂ ਕਿਹੜਾ ਬਗਾਨੀਆਂ ਪਿੱਛੇ ਰੋਣਾ?
ਚੱਲ ਮੇਰੀ ਗੱਲ ਸੁਣ, ਜੇ ਤੈਨੂੰ ਐਡਾ ਹੀ ਉਹ ਆ, ਆਪਾਂ ਚੱਲਾਂਗੇ ਨਾਲ, ਮੈਂ ਤੇਰੇ ਨਾਲ ਜਾਊਂ, ਫਿਰ ਭਰਜਾਈ ਨੂੰ ਲੈ ਕੇ ਆਵਾਂਗੇ।
ਲੈ ਜਾਊਂਗਾ ਤੂੰ ਨਾਲ, ਤੁਸੀਂ ਦੋਹਾਂ ਨੇ ਸਿਰ ਚੜਾ ਰੱਖਿਆ।
ਹੂੰ।
ਉਦੋਂ ਤਾਂ ਬੜਾ ਕਰਦੇ ਸੀ ਮੇਰੀ ਭਰਜਾਈ, ਮੇਰੀ ਭਰਜਾਈ।
ਆਹ ਦੇਖ ਲੈ,
ਲੈ ਲੈ, ਠੇਂਗਾ ਦੇ ਕੇ ਗਈ ਆ ਭਰਜਾਈ, ਭੱਜ ਗਏ ਨਾ। ਆ ਨਵੀਂ ਤੇਰੀ ਬਹੂ ਨੂੰ ਇੱਕ ਦਿਨ ਨੀ ਰੋਟੀ ਬਣਾ ਕੇ ਖਵਾਈ ਉਹਨੇ।
ਉਹ ਚੱਲ ਕੋਈ ਨਹੀਂ ਮਾਤਾ, ਤੂੰ ਵੀ ਛੱਡ ਦਿਆ ਕਰ ਕਿਸੇ ਵੇਲੇ, ਸਾਰਾ ਦਿਨ ਟੀਸੀ ਤੇ ਚੜੀ ਰਹਿੰਦੀ ਹੈਗੀ। ਚੱਲ ਆ ਇਸ਼ੂ, ਉਹ ਤੂੰ ਅੰਦਰ ਆ,
ਇਹ ਕਾਹਨੂੰ ਛੱਡ ਦੇ? ਹਾਂ, ਇਹ ਕਾਹਨੂੰ ਛੱਡ ਦੇ? ਇਹੀ ਤਾਂ ਇਹੀ ਨਹੀਂ ਚਾਹੁੰਦੀ ਵੀ ਹਾਂ ਇਸ਼ੂ ਦੀ ਜਨਾਨੀ ਆ ਜੇ।
ਆਪਾਂ ਚੱਲਾਂਗੇ, ਲਿਆਵਾਂ ਕੋਈ ਨਾ। ਆ ਜਾ।
ਹਾਂ,
ਆਹੋ, ਮੈਂ ਨਹੀਂ ਚਾਹੁੰਦੀ ਵੇ ਤੇਰੀ ਜਨਾਨੀ ਆ ਜਾਵੇ, ਐਦਾਂ ਦਾ ਬਸ਼ਰਮ ਹੈ। ਪਰ ਡਿੰਪਲ, ਡਿੰਪਲ ਨੂੰ ਮੈਂ ਅਜੇ ਇਸ ਘਰ ਵਿੱਚ ਵੜਨ ਨਹੀਂ ਦਿੰਦੀ, ਜੋ ਕੁਛ ਮਰਜ਼ੀ ਹੋ ਜਾਵੇ।
ਚੱਲ ਇਸ਼ੂ, ਮੰਨੀ ਦੀ ਹੁੰਦੀ ਆ।
ਫੜ ਕੇ ਪਹਿਲਾਂ ਮੇਰੀ ਗੱਲ ਸੁਣ ਬਈ, ਮੇਰਾ ਛੋਟਾ ਭਾਈ ਬਣ ਕੇ ਤੂੰ ਚੱਲੇਗਾ ਨਾ, ਤੇਰੀ ਭਰਜਾਈ ਨੂੰ ਲੈਣ ਚੱਲਾਂਗੇ ਨਾ ਆਪਾਂ।
ਹਾਂ, ਉਹ ਚੱਲਾਂਗੇ ਇਸ਼ੂ, ਗੱਲ ਥੋੜੀ ਜਿਹੀ ਠੰਡੀ ਪੈ ਲੈਣ ਦੇ। ਮੰਨਿਆ ਕਰ, ਊਈਂ ਨਾ ਸਾਰਾ ਦਿਨ ਬੈਠਾ ਬੁੱਕੀ ਜਾਇਆ ਕਰ ਤੂੰ।
ਓਏ ਇਦੂ ਠੰਡੀ ਹੋਰ ਕੀ ਪਊਗੀ? ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਹੈਗੀ, ਇਦੂ ਠੰਡੀ ਦੱਸ ਹੋਰ ਦੀ ਬਰਫ਼ ਜਮਾਉਣੀ ਆ ਯਾਰ।
ਓ ਇਸ਼ੂ, ਕਿਉਂ ਬੇਦਮਾਗ ਵਾਲੀਆਂ ਗੱਲਾਂ ਕਰਦਾ ਹੁੰਨਾ? ਤੂੰ ਮੇਰਾ ਵੱਡਾ ਭਾਈ ਆ, ਮੈਂ ਤੈਨੂੰ ਇਹ ਗੱਲਾਂ ਕਹਿੰਦਾ ਸੋਹਣਾ ਨਹੀਂ ਲੱਗਦਾ। ਮੰਨ ਲਿਆ ਕਰ ਮੇਰੀ ਗੱਲ।
ਹਾਂ ਬਾਈ, ਹਾਂ, ਤੈਨੂੰ ਤਾਂ ਲੱਗਣੀ ਹੈ ਬੇਦਿਮਾਗ ਵਾਲੀਆਂ ਗੱਲਾਂ।
ਚੱਲ ਆ ਜਾ, ਤੂੰ ਐਂ ਕਰ, ਅੰਦਰ ਜਾ ਕੇ ਗੇਮ ਗੂਮ ਖੇਡ ਮੋਬਾਈਲ ਤੇ।
ਹਾਂ, ਫਿਰ ਆਥਣੇ ਚੱਲਾਂਗੇ ਆਪਾਂ।
ਉਹ ਚੱਲਾਂਗੇ ਆਥਣੇ ਨਹੀਂ, ਕੱਲ੍ਹ ਨੂੰ ਬਾਗ ਚੱਲਾਂਗੇ, ਕੱਲ੍ਹ ਨੂੰ ਨਹੀਂ ਪਰਸੋਂ ਨੂੰ ਬਾਗ ਚੱਲਾਂਗੇ ਆਪਾਂ।
ਲੈ,
ਮੈਂ ਤੇਰੇ ਨਾਲ ਚੱਲੂ, ਟੈਨਸ਼ਨ ਨਾ ਲੈ ਤੂੰ।
ਆਥਣੇ ਹੀ ਚੱਲਾਂਗੇ ਬਈ, ਇੰਨਾ ਟਾਈਮ ਨਹੀਂ ਪਾਉਂਦੇ।
ਚੱਲ ਤੂੰ ਆ ਅੰਦਰ ਆ, ਬਹਿ ਜਾ ਅੰਦਰ।
ਹਾਂ।
ਊਂ ਉੱਥੇ ਪੌੜੀਆਂ 'ਚ ਬਹਿ ਜੂ, ਕਦੇ ਉਧਰਲੀਆਂ ਪੌੜੀਆਂ 'ਚ ਬਹਿ ਜੂ, ਬੈਠਾ ਰਹਿ ਹੁਣ ਉਰੇ। ਇਹਦਾ ਵੀ ਸਰੇ ਹੀ ਪਿਆ, ਸਾਰਾ ਦਿਨ ਬੁੱਕੀ ਜੋ ਡਿੰਪਲ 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 ਡਿੰਪਲ।
ਨਾ ਤੂੰ ਇੱਥੇ ਆ ਕੇ ਬਹਿ ਗਈ, ਮੈਨੂੰ ਐਂ ਤਾਂ ਦੱਸ ਦੇ, ਤੈਨੂੰ ਕੀ ਲੱਗਦਾ ਵੀ ਲੈਣ ਆਉਣਗੇ ਉਹ?
ਆਉਣ ਭਾਵੇਂ ਨਾ ਆਉਣ, ਆਪਣੀ ਤਾਂ ਇੱਕੋ ਗੱਲ ਆ, ਆਪਾਂ ਨਹੀਂ ਜਾਂਦੇ ਉੱਥੇ ਬਸ।
ਹਾਂ, ਇਹ ਤੇਰੀ ਬਾਹਲੀ ਸੋਹਣੀ ਗੱਲ ਹੈ। ਵਿਆਹ ਤੋਂ ਬਾਅਦ ਨਾ ਸਹੁਰਾ ਘਰ ਹੀ ਕੁੜੀਆਂ ਦਾ ਹੁੰਦਾ ਹੈ, ਤੇ ਨਾਲੇ ਪੇਕਿਆਂ ਦੇ ਘਰੇ ਬੈਠੀਆਂ ਕੁੜੀਆਂ ਚੰਗੀਆਂ ਨਹੀਂ ਲੱਗਦੀਆਂ।
ਮਾਂ, ਮੈਨੂੰ ਤਾਂ ਐਂ ਲੱਗਦਾ ਵੀ ਤੂੰ ਕਿਉਂ ਮੇਰੇ ਤੋਂ ਚਿੜੀ ਜਾਨੀ ਆ? ਤੈਨੂੰ ਮੈਂ ਇੱਥੇ ਬੈਠੀ ਚੰਗੀ ਨਹੀਂ ਨਾ ਲੱਗਦੀ? ਹੁਣ ਵਗ ਜਾ ਫਿਰ ਆਪਣੇ ਘਰੇ ਮੈਂ।
ਲੈ, ਮੈਨੂੰ ਤਾਂ ਤੇਰੇ ਦਿਮਾਗ ਦੀ ਸਮਝ ਨਹੀਂ ਆਉਂਦੀ, ਸਹੁਰਿਆਂ ਨਾਲ ਲੜਦੀ ਲੜਦੀ ਮਾਂ ਨਾਲ ਵੀ ਲੜਨ ਲੱਗ ਜਾ। ਨੀ ਡੁੰਨੇ, ਮੈਂ ਤੈਨੂੰ ਐਂ ਨਹੀਂ ਕਹਿੰਦੀ ਵੀ ਤੂੰ ਇੱਥੇ ਬੈਠੀ ਮੈਨੂੰ ਬੁਰੀ ਲੱਗਦੀ ਆ, ਮੈਂ ਤਾਂ ਤੈਨੂੰ ਐਂ ਕਹਿਣੀ ਆ ਵੀ ਆਪਦਾ ਘਰ ਸੰਭਾਲ ਲੈ ਜਾ ਕੇ, ਇਹ ਨਾ ਹੋਵੇ ਵੀ ਮੁੜ ਕੇ ਤੂੰ ਇੱਥੇ ਬੈਠੀ ਰਹੇ, ਅਗਲਾ ਹੋਰ ਤਿੱਖਾ ਹੋ ਜੇ।
ਮੈਂ ਆਪਦਾ ਘਰ ਨਾ ਸੰਭਾਲਿਆ ਹੋਇਆ ਆ, ਤੈਨੂੰ ਐ ਨਹੀਂ ਪਤਾ ਲੱਗਦਾ ਮੈਂ ਆਈ ਕਿਹੜੀ ਗੱਲੋਂ ਆ ਇੱਥੇ, ਕਿੱਡੀ ਬੇਇੱਜ਼ਤੀ ਹੋਈ ਉੱਥੇ ਮੇਰੀ।
ਐਡੀ ਵੀ ਕੀ ਗੱਲ ਸੀ ਫਿਰ? ਹੁਣ ਜੇ ਅਗਲੇ ਨੇ ਬੇਇੱਜ਼ਤੀ ਕਰਤੀ, ਉਹ ਤਾਂ ਇਹੀ ਚਾਹੁੰਦੇ ਆ ਵੀ ਪੇਕਿਆਂ ਦੇ ਘਰੇ ਬਹਿ ਜੇ, ਇੱਥੇ ਮੁੜ ਕੇ ਮੂੰਹ ਨਾ ਦੇਖੇ ਸਾਡਾ। ਮੇਰੀ ਗੱਲ ਸੁਣ ਲੈ, ਤੇਰੀ ਦਰਾਣੀਆਂ ਨੇ ਬਹੁਤ ਤੇਜ਼ ਹੈ, ਤੇਰੇ ਸਾਰੇ ਘਰ ਤੇ ਕਬਜ਼ਾ ਕਰ ਲੂ।
ਐਂ ਕਹਿ ਕਬਜ਼ਾ ਕਰ ਲੂਗੀ ਹੈ? ਹਜੇ ਮੇਰੇ ਘਰ ਵਾਲੇ ਦਾ ਨਾ ਅੱਧਾ ਹਿੱਸਾ ਉੱਥੇ ਪਿਆ, ਐਂ ਦੇਣ ਲੱਗੀ ਉਹਨਾਂ ਨੂੰ ਕਬਜ਼ੇ ਮੈਂ। ਉਹ ਮੈਂ ਤਾਂ ਇਹੀ ਜੀ ਚੀਜ਼ ਆ, ਮੈਂ ਤਾਂ ਸ਼ਰੀਕਾਂ ਦੇ ਵੀ ਘਰਾਂ ਤੇ ਕਬਜ਼ੇ ਕਰ ਲਾਂ।
ਹਾਂ, ਇੱਥੇ ਬੈਠੀ ਕਰੇਂਗੀ ਤੂੰ ਘਰਾਂ ਤੇ ਕਬਜ਼ੇ।
ਮਾਂ, ਕਾਹਤੋਂ ਬੋਲੀ ਜਾਨੀ ਰਹਿਨੀ ਐ? ਲੈ, ਉਹੀ ਮੇਰੇ ਨਾਲ ਲੜਨ ਲੱਗ ਗਈ ਤੂੰ। ਤੈਨੂੰ ਐ ਵੀ ਹੋਣਾ ਚਾਹੀਦਾ ਵੀ ਉਹਦੇ ਕਿੱਡੀ ਮੇਰੀ ਬੇਇੱਜ਼ਤੀ ਹੋਈ ਆ, ਦੇਖ ਲੈ, ਮੇਰੀ ਸੱਸ ਨੇ ਮੇਰੇ ਹੱਥੋਂ ਅੰਗੂਠੀ ਲਹਾ ਕੇ ਨਾ ਤੇ ਮੇਰੀ ਜਿਹੜੀ ਦਰਾਣੀ ਆਈ ਉਹਦੇ ਸਾਹਮਣੇ ਕਿੰਨੀ ਬੇਇੱਜ਼ਤੀ ਕੀਤੀ ਆ। ਉਹ ਵੀ ਆਪਦੇ ਮਨ ਦੇ ਵਿੱਚ ਕੀ ਸੋਚਦੀ ਹੋਊਗੀ ਵੀ ਇਹਦੀ ਘਰ 'ਚ ਕੋਈ ਇੱਜ਼ਤ ਹੀ ਨਹੀਂ ਹੈਗੀ।
ਫਿਰ ਮੈਂ ਉਹੀ ਤਾਂ ਕਹਿਣੀ ਆ ਵੀ ਤੂੰ ਉਹਨਾਂ ਦੀ ਚਾਲ ਨੂੰ ਸਮਝਿਆ ਡੁੰਨ ਵੱਟਿਆ। ਹਾਂ,
ਸਮਝੀ ਹੋਈ ਆ ਮੈਂ ਉਹਨਾਂ ਦੀ ਚੱਲ ਨੂੰ, ਤੂੰ ਫਿਕਰ ਨਾ ਕਰ। ਮੈਨੂੰ ਪਤਾ ਨਾ ਕੀ ਕਰਨਾ, ਮੈਨੂੰ ਬਾਹਲੀਆਂ ਮੱਤਾਂ ਜੀ ਨਾ ਦੇ, ਆਪਦੀ ਨੂੰਹ ਨੂੰ ਮੱਤਾਂ ਦਿਆ ਕਰ ਨਾ।
ਲੈ ਹੁਣ ਮੇਰੇ ਨਾਲ ਲੜਦੀ ਲੜਦੀ ਹੁਣ ਇਹਦੇ ਬੰਨੀ ਆ ਜਾਏ, ਤੈਨੂੰ ਕੀ ਕਹੇਗਾ?
ਨਾ ਮੈਂ ਕੀ ਕਰਤਾ?
ਲੈ, ਮੈਂ ਕੀ ਕਰਤਾ? ਮਾੜੀ ਮੋਟੀ ਇਹਨੂੰ ਵੀ ਅਕਲ ਦੇ ਦਿਆ ਕਰ ਵੀ ਜੇ ਘਰੇ ਕੋਈ ਆਇਆ ਹੋਵੇ ਦਾਲਾਂ ਜੀਆਂ ਧਰ ਕੇ ਬਹਿ ਜੂ, ਕੋਈ ਸਬਜ਼ੀ ਭਾਜੀ ਧਰ ਲਿਆ ਕਰੋ।
ਮਨਪ੍ਰੀਤ, ਇਹ ਤਾਂ ਭਾਈ ਗੱਲ ਇਹਦੀ ਵੀ ਠੀਕ ਹੈਗੀ। ਨਾਲੇ ਮੇਰੀ ਗੱਲ ਸੁਣ ਲਾ, ਜਦੋਂ ਤੈਨੂੰ ਪਤਾ ਹੈ ਵੀ ਕੁੜੀ ਆਈ ਹੋਈ ਹੈ, ਇਹਨੂੰ ਤਾਂ ਦਾਲੂ ਹੀ ਚੰਗੀ ਨਹੀਂ ਲੱਗਦੀ, ਤੂੰ ਕੋਈ ਚੱਜ ਦੀ ਸਬਜ਼ੀ ਮੰਗਾ ਕੇ ਧਰ ਲਾ।
ਨਾ ਜੇ ਤਾਂ ਮੈਨੂੰ ਕੋਈ ਸਬਜ਼ੀ ਲਿਆ ਕੇ ਦੇਣ ਵਾਲਾ ਹੋਵੇ ਭਾਈ, ਮੈਂ ਧਰ ਕੇ ਵੀ ਖਵਾ ਦਾਂ ਤੁਹਾਨੂੰ। ਹੁਣ ਮੈਂ ਕਿਹੜੇ ਪਨੀਰ ਦੀ ਭੁਰਜੀ ਬਣਾ ਕੇ ਦੇ ਦਾਂ ਤੁਹਾਨੂੰ?
ਫਿਰ ਹੁਣ ਮੈਂ ਹੀ ਲਿਆਵਾਂ ਸਾਰੀਆਂ ਚੀਜ਼ਾਂ? ਮੇਰੀ ਗੱਲ ਸੁਣ ਲੈ ਭਾਈ, ਮੈਥੋਂ ਨਹੀਂ ਰੋਏ ਰੋਏ ਲੋਕਾਂ ਦੇ ਭੌਂਕਿਆ ਜਾਂਦਾ ਦੁਕਾਨਾਂ ਤੇ, ਉਹਨੂੰ ਤਾਰੀ ਨੂੰ ਕਹਿ ਦੇ ਸਬਜ਼ੀ ਮੰਗਾ ਲਾ।
ਹਾਂ, ਉਹਦੀ ਲਿਆਂਦੀ ਸਬਜ਼ੀ ਖਾ ਲਿਓ। ਅੱਜ ਤੱਕ ਉਹਨੇ ਘਰ 'ਚ ਸਬਜ਼ੀ ਲਿਆ ਕੇ ਕਦੋਂ ਦਿੱਤੀ ਹੈ ਜਿਹੜੀ ਉਹ ਹੁਣ ਲਿਆ ਕੇ ਦਊਗਾ? ਨਾਲੇ ਭਾਈ ਜਿਹਨੇ ਖਾਣੀ ਆ ਉਹ ਲਿਆ ਕੇ ਦੇ ਦੇਵੇ, ਮੈਂ ਤਾਂ ਧਰ ਕੇ ਦੇ ਦੂੰਗੀ। ਮੇਰੇ ਨਾਲ ਫਾਲਤੂ ਬੋਲਣ ਦੀ ਲੋੜ ਨਹੀਂ।
ਉਹ ਚੱਲ ਬੱਸ ਕਰੋ, ਬੱਸ ਕਰੋ, ਤੁਹਾਡੇ ਤੋਂ ਤਾਂ ਆਪਦੇ ਰੌਲੇ ਹੀ ਨਹੀਂ ਮੁੱਕਦੇ ਹੈਗੇ। ਮੈਂ ਤਾਂ ਸੋਚਿਆ ਸੀ ਪਤਾ ਨਹੀਂ ਮੈਨੂੰ ਇੱਥੇ ਸੰਭਾਲਣਗੀਆਂ ਇਹ, ਆਪਦਾ ਕਲੇਸ਼ ਹੀ ਨਹੀਂ ਤੁਹਾਡਾ ਮੁੱਕਦਾ। ਬਣਾ ਲੈ ਜਿਹੜੀ ਬਣਾਏਂਗੀ ਚੀਜ਼, ਮੈਂ ਤਾਂ ਖਾ ਲੂੰ, ਹੋਰ ਕੀ ਆ। ਡੱਫ ਲਾਂਗੇ,
ਮੈਂ ਤਾਂ ਦਾਲ ਬਣਾ ਦਿੰਦੀ ਆ, ਖਾਣੀ ਹੋਈ ਖਾ ਲੈ, ਨਹੀਂ ਖਾਣੀ ਹੋਈ ਨਾ ਖਾਇਓ। ਮੇਰੇ ਤਾਂ 36 ਪਕਵਾਨ ਨਹੀਂ ਪੱਕਦੇ ਤੁਹਾਡੇ ਲਈ।
ਡੱਫ ਲਾਂਗੇ, ਕੋਈ ਗੱਲ ਨਹੀਂ। ਲੈ ਦੇਖ ਲੈ,
ਤੈਨੂੰ ਵੀ ਐ ਨਹੀਂ ਹੈਗਾ ਵੀ ਜਿਹੜੀ ਚੀਜ਼ ਬਣੀ ਹੈ ਘਰੇ ਖਾਣਾ ਕੀ, ਮੂੰਗੀ ਨਾਲ ਕਿਹੜਾ ਤੇਰੀ ਜਾਨ ਨਿਕਲਦੀ ਹੈ।
ਮੈਂ ਜਿੱਦੇ ਦੀ ਆਈ ਨਾ ਉਦੇ ਦੀ ਆਹੀ ਕੁਛ ਖਾਈ ਜਾਨੀ ਆ, ਹੋਰ ਕੁਛ ਬਣਾਉਂਦੇ ਨਹੀਂ ਤੁਸੀਂ, ਇਹ ਤੇ ਹੀ ਚੀਜ਼ ਜਾਂਦੇ ਹੋ। ਗੱਲਾਂ ਦੇਖ ਲੈ, ਨਾਲੇ ਮੇਰੀ ਗੱਲ ਸੁਣ ਲੈ, ਕਿੱਦਾਂ ਆਕੜਦੀ ਤੂੰ, ਮਾੜਾ ਮੋਟਾ ਇਹਨੂੰ ਖਿੱਚ ਕੇ ਨਹੀਂ ਰੱਖਿਆ ਘਰੇ।
ਕੀ ਬੋਲਾਂ ਇਹਨੂੰ ਮੈਂ? ਆਪਦਾ ਹੀ ਭਾਂਡਾ ਮਾੜਾ ਹੈਗਾ। ਉਹ ਤਾਂ ਫੇਰ ਵੀ ਚੰਗੀ ਮੰਨ ਜਿਹੜੀ 2 ਸਾਲ ਹੋ ਗਏ ਇਹੋ ਜਿਹੇ ਨਾਲ ਕੱਟ ਗਈ, ਨਹੀਂ ਇਹਦੀ ਥਾਂ ਤੇ ਕੋਈ ਹੋਰ ਹੁੰਦੀ ਨਾ, ਕਿੱਦੇ ਦੀ ਚੁੰਨੀ ਚੱਕ ਕੇ ਬਾਗੀ ਹੁੰਦੀ ਤੇਰੇ ਵਾਂਗੂ। ਹਾਂ
ਹਾਂ, ਮੇਰੇ ਵਾਂਗੂ ਬਾਗੀ ਹੁੰਦੀ, ਮੈਂ ਹੀ ਨਹੀਂ ਆਈ, ਮੈਨੂੰ ਵੀ ਬਥੇਰੇ ਸਾਲ ਹੋ ਗਏ ਉੱਥੇ ਬੈਠੀ ਨੂੰ, ਜੇ ਕੋਈ ਗੱਲ ਹੋਈ ਸੀ ਤਾਂ ਹੀ ਆਈ ਆ।
ਹਾਂ, ਮੈਨੂੰ ਪਤਾ ਵੀ ਅਗਲੀ ਕਿਵੇਂ ਕੱਟਦੀ ਹੈ ਇਹਦੇ ਨਾਲ, ਜਦੋਂ ਆਪਦੇ ਨਹੀਂ ਪੁੱਤ ਚੱਜ ਦਾ ਹੈਗਾ।
ਕਿਵੇਂ ਕੱਟਦੀ ਆ ਉਹਦੇ ਲਾਇਆ ਕਰਨਾ ਫਿਰ ਜੁੱਤੀਆਂ, ਜੇ ਤੇਰਾ ਪੁੱਤ ਨਹੀਂ ਚੱਜਦਾ ਹੈਗਾ।
ਮੈਂ ਤਾਂ ਨਾ ਤੇਰੇ ਜੁੱਤੀਆਂ ਲਾ ਸਕਦੀ ਹਾਂ, ਨਾ ਪੁੱਤ ਦੇ ਲਾ ਸਕਦੀ ਹਾਂ, ਤੁਸੀਂ ਤਾਂ ਦੋਨੇ ਸਿਰ ਚੜ ਕੇ ਬੋਲਦੇ ਹੋ।
ਮਾਂ ਤੂੰ ਕਾਹ ਤੋਂ ਲੜੀ ਜਾਂਦੀ, ਜੇ ਭੱਗ ਜਾ, ਮੇਰਾ ਉਹੀ ਦਿਮਾਗ ਖਰਾਬ ਕਰੀ ਜਾਂਦੀ, ਮੈਂ ਉੱਠ ਕੇ ਜਾਂਦੀ ਆ ਫਿਰ।
ਜਾਨੀ ਉੱਠ ਕੇ, ਕਿਸੇ ਰਾਹ ਦੀ ਗੱਲ ਤੇ ਨਾ ਆਈ, ਆਪਦਾ ਘਰ ਪੱਟ ਲਾ ਚੰਗਾ।
ਹਾਂ ਕੋਈ ਨਹੀਂ, ਪੱਟ ਲਿਆ ਕਰ।
ਹਾਂ, ਹੁਣ ਤਾਂ ਮਾਂ ਦੀਆਂ ਗੱਲਾਂ ਤੈਨੂੰ ਮਾੜੀਆਂ ਲੱਗਦੀਆਂ ਨੇ, ਜੇ ਸਿੱਧੀ ਮੱਤ ਦਿਓ ਇਹਨਾਂ ਨੂੰ ਪੁੱਠੀ ਲੱਗਦੀ ਹੈ।
ਜੱਸ, ਆ ਬਾਹਰ ਕੀ ਰੌਲਾ ਜਿਹਾ ਪਾ ਰੱਖਿਆ ਤੁਸੀਂ?
ਉਹ ਬਾਹਰ ਜਸ਼ਨ, ਤੈਨੂੰ ਇਸ਼ੂ ਦਾ ਪਤਾ ਤਾਂ ਹੈਗਾ, ਸਾਰਾ ਦਿਨ ਜਦੋਂ ਦੀ ਭਾਬੀ ਗਈ ਹੈਗੀ ਉਸੇ ਪਿੱਛੇ ਹੀ ਰੋਂਦਾ ਰਹਿੰਦਾ, ਉਹੀ ਕੁਛ ਹੁਣ ਕਰੀ ਜਾਂਦਾ ਬੈਠਾ ਉਹ।
ਯਾਰ ਤੁਹਾਨੂੰ ਨਹੀਂ ਲੱਗਦਾ ਆਪਾਂ ਨੂੰ ਨਾ ਮੰਮੀ ਨਾਲ ਗੱਲ ਕਰ ਲੈਣੀ ਚਾਹੀਦੀ ਆ ਤੇ ਦੀਦੀ ਨੂੰ ਇੱਥੇ ਲੈ ਆਉਣਾ ਚਾਹੀਦਾ?
ਜਸ਼ਨ, ਤੇਰੇ ਦਿਮਾਗ 'ਚ ਫਰਕ ਆ, ਤੈਨੂੰ ਨਹੀਂ ਪਤਾ ਜਿੰਨੀ ਮੇਰੀ ਮਾਂ ਜਿੱਦੀ ਆ ਨਾ, ਓਨੀ ਕੋਈ ਨਾ ਤਾਂ ਹੋਣੀ ਹੈ ਤੇ ਨਾ ਹੋਊਗੀ। ਤੂੰ ਇਹ ਗੱਲ ਭੁੱਲ ਜਾ ਵੀ ਮੰਮੀ ਡਿੰਪਲ ਨੂੰ ਇਸ ਘਰ 'ਚ ਬਾੜੂਗੀ। ਮੰਮੀ ਦਾ ਤੇ ਭਾਬੀ ਦਾ ਇੱਟ ਕੁੱਤੇ ਦਾ ਬੈਰ ਆ, ਭੁੱਲ ਕੇ ਵੀ ਨਾ ਇਹ ਗੱਲ ਮੰਮੀ ਲਈ ਕਰ ਲਈ।
ਜੱਸ, ਮੰਮੀ ਤੁਹਾਡੀ ਮੰਨੇ ਨਾ ਮੰਨੇ, ਜੇ ਮੈਂ ਜਾਊਂਗੀ ਨਾ ਮੰਮੀ ਨੇ ਜਮਾ ਜਵਾਬ ਨਹੀਂ ਦੇਣਾ ਹੈਗਾ।
ਜਸ਼ਨ, ਇਹ ਤਾਂ ਤੇਰਾ ਵਹਿਮ ਆ ਵੀ ਮੰਮੀ ਡਿੰਪਲ ਨੂੰ ਉਰੇ ਲੈ ਕੇ ਆਊਗੀ। ਤੇਰੇ ਭਾ ਦਾ ਮੈਂ ਕਹਿ ਕੇ ਨਹੀਂ ਦੇਖਿਆ ਮੰਮੀ ਨੂੰ ਵੀ ਚੱਲ ਕੋਈ ਨਹੀਂ, ਇਸ਼ੂ ਇੰਨਾ ਰੋਂਦਾ ਗਾ, ਭਾਬੀ ਨੂੰ ਲੈ ਆਉਂਦੇ ਆਪਾਂ।
ਜੱਸ, ਮੈਨੂੰ ਨਾ ਬਹੁਤ ਗਿਲਟੀ ਫੀਲ ਹੁੰਦਾ ਵੀ ਦੀਦੀ ਮੇਰੇ ਕਰਕੇ ਰੁੱਸ ਕੇ ਚਲੀ ਗਈ, ਪਹਿਲਾਂ ਗੱਲ ਹੋਰ ਹੁੰਦੀ ਸੀ।
ਜਸ਼ਨ, ਇਹ 'ਚ ਗਿਲਟੀ ਫੀਲ ਹੋਣ ਵਾਲੀ ਕੀ ਗੱਲ ਆ ਯਾਰ? ਤੈਨੂੰ ਨਹੀਂ ਪਤਾ ਭਾਬੀ ਦਾ, ਸਾਨੂੰ ਪਤਾ ਗਾ। ਅਸੀਂ ਕਿਉਂ ਨਹੀਂ ਸਾਰਾ ਟੱਬਰ ਕੋਈ ਗੌਰ ਕਰ ਰਿਹਾ। ਉਹ ਅੱਜ ਦਾ ਕੰਮ ਨਹੀਂ, ਐਦੋਂ ਪਹਿਲਾਂ ਉਹ 10 ਵਾਰ ਰੁੱਸ ਕੇ ਵਗ ਗਈ, ਬੈਗ ਚੱਕਦੀ ਆ ਆਪਦੇ ਪੇਕੇ ਵਗ ਜਾਂਦੀ ਆ। ਉੱਥੇ ਜਦੋਂ ਉਹਨੂੰ ਚੱਜ ਦਾ ਰੋਟੀ ਟੁੱਕ ਵੀ ਨਹੀਂ ਮਿਲਦਾ ਨਾ, ਫੇਰ ਪੁੱਠੀ ਹੁੰਦੀ ਆ ਭੱਜੀ 2 ਦਿਨਾਂ ਨੂੰ ਉਰੇ ਆ। ਤੂੰ ਦੇਖ ਲੈ, ਅੱਜ ਕੱਲ੍ਹ ਖੜ ਆਈਓ ਲੈ ਵਾਪਸ।
ਜੱਸ, ਪਹਿਲਾਂ ਤੁਹਾਡੇ ਨਾਲ ਰੁੱਸ ਕੇ ਜਾਂਦੀ ਸੀ, ਪਰ ਦੀਦੀ ਹੁਣ ਮੇਰੇ ਨਾਲ ਰੁੱਸ ਕੇ ਗਈ ਆ।
ਮੈਨੂੰ ਤਾਂ ਨਾ ਐਂ ਲੱਗਦਾ ਵੀ ਮੈਂ ਦੀਦੀ ਨੂੰ ਆਪ ਮਨਾ ਕੇ ਲੈ ਕੇ ਆਵਾਂ।
ਹੁਣ ਤੂੰ ਕੀ ਚਾਹੁੰਦੀ ਆ, ਆਪ ਮਨਾ ਕੇ ਲੈ ਕੇ ਆਵਾਂ? ਉਹਦੇ ਮੂਹਰੇ ਮਾਫੀ ਮੰਗੀਏ ਆਪਾਂ, ਤਰਲੇ ਕੱਢੀਏ ਵੀ ਭਾਬੀ ਆ ਜਾ, ਕੋਈ ਗੱਲ ਨਹੀਂ, ਸਾਥੋਂ ਗਲਤੀ ਹੋ ਗਈ? ਹਾਲਾਂਕਿ ਗਲਤੀ ਸਾਰੀ ਉਹਦੀ ਆ।
ਹਾਂਜੀ, ਮੈਂ ਇਹੀ ਕਹਿੰਦੀ ਆ ਵੀ ਆਪਾਂ ਜਾ ਕੇ ਮਾਫੀ ਮੰਗੀਏ ਵੀ ਆ ਜਾਓ ਦੀਦੀ ਘਰੇ, ਆਪਾਂ ਹੱਸ ਖੇਡ ਕੇ ਰਲ ਕੇ ਰਹਾਂਗੇ।
ਤੇਰੇ ਦਿਮਾਗ 'ਚ ਫਰਕ ਆ ਜਸ਼ਨ, ਤੂੰ ਇਹ ਕੰਮਾਂ ਦੀ ਟੈਨਸ਼ਨ ਨਾ ਲੈ। ਸਾਨੂੰ ਪਤਾ ਨਾ ਉਹਦਾ ਇਹ ਕੋਈ ਅੱਜ ਦਾ ਕੰਮ ਨਹੀਂ, ਉਹਦਾ ਹਰ ਵਾਰ ਦਾ ਇਹੀ ਕੰਮ ਹੁੰਦਾ, ਉਹ ਡਰਾਮੇ ਕਰਦੀ ਆ ਸਿਰਫ। ਤੂੰ ਕਿਉਂ ਟੈਨਸ਼ਨ ਲਈ ਆ?
ਤੁਸੀਂ ਨਾ ਚੁੱਪ ਹੀ ਰਹੋ, ਮੈਂ ਜਾ ਕੇ ਮੰਮੀ ਨਾਲ ਗੱਲ ਕਰਦੀ ਹਾਂ। ਮੰਮੀ ਨੇ ਜਮਾ ਜਵਾਬ ਨਹੀਂ ਦੇਣਾ, ਆਪਾਂ ਦੀਦੀ ਨੂੰ ਘਰੇ ਲੈ ਆਵਾਂਗੇ।
ਜਸ਼ਨ, ਮੇਰਾ ਤਾਂ ਇਹੀ ਕਹਿਣਾ, ਤੂੰ ਮੰਮੀ ਨਾਲ ਇਸ ਟੌਪਿਕ ਤੇ ਨਾ ਹੀ ਗੱਲ ਕਰ। ਤੇ ਆਹ ਜਿਹੜਾ ਤੈਨੂੰ ਗਿਲਟੀ ਫੀਲ ਹੁੰਦਾ ਨਾ, ਇਹ ਗਿਲਟੀ ਫੀਲ ਕਰਨਾ ਛੱਡ ਦੇ। ਭਾਬੀ ਦੀਆਂ ਹਰਕਤਾਂ ਦਾ ਤੈਨੂੰ ਪਤਾ ਨਹੀਂ ਹੈਗਾ ਹਾਲੇ। ਤੇ ਜੇ ਰਹੀ ਗੱਲ ਤੈਨੂੰ ਇੰਨੀ ਯਕੀਨ ਆ ਵੀ ਮੰਮੀ ਤੇਰੇ ਕਹੇ ਤੇ ਮੰਨ ਜੂਗੀ, ਤਾਂ ਤੂੰ ਮੰਮੀ ਨਾਲ ਗੱਲ ਕਰਕੇ ਦੇਖ ਲੈ, ਮੈਨੂੰ ਤਾਂ ਕੀ ਹਰਜ ਹੋਣਾਗਾ।
ਚਲੋ ਕੋਈ ਨਹੀਂ, ਮੈਂ ਕਰਦੀ ਹਾਂ ਮੰਮੀ ਨਾਲ ਗੱਲ।
ਐਡੀ ਨਾ ਟੈਨਸ਼ਨ ਲੈ ਭਾਬੀ ਦੀ ਤੂੰ।
ਆ ਗਿਆ ਕੋਲੇ ਕੱਛ ਕੇ। ਮਾੜੀ ਮੋਟੀ ਘਰ ਦੀ ਵੀ ਸੋਝੀ ਲੈ ਲਿਆ ਕਰ ਵੀ ਘਰੇ ਕੀ ਕੁਛ ਹੋਈ ਜਾਂਦਾ ਹੈਗਾ।
ਕੀ ਹੋ ਗਿਆ ਹੁਣ? ਸੋਝੀ ਲੈਣ ਨੂੰ ਦੱਸ, ਉਰੇ ਘਰੇ ਕੀ ਨਿੱਤ ਨਵਾਂ ਕੋਈ ਉਹ ਤੁਸੀਂ ਡਰਾਮਾ ਕਰਦੇ ਹੋ? ਹਰ ਟਾਈਮ ਤੁਹਾਡੇ ਲਈ ਇੱਕੇ ਗੱਲ ਹੈ, ਉਸੇ ਪਿੱਛੇ ਲੜਾਈ, ਐ ਨਹੀਂ ਕਰਦਾ, ਉਹ ਨਹੀਂ ਕਰਦਾ, ਮੇਰੇ ਸਿਰ ਚੜੀ ਜਾਂਦੇ ਹੋ, ਨਾ ਤਾਂ ਤੇਰੇ ਤੋਂ ਹੋਵੇ ਨਾ ਉਹ ਤੋਂ ਕੁਝ ਹੋਵੇ, ਇੱਕ ਤੀਜੀ ਆ ਕੇ ਉਹ ਬੈਠ ਗਈ।
ਹਾਂ, ਤੈਨੂੰ ਤਾਂ ਐਂ ਲੱਗਦਾ ਵੀ ਅਸੀਂ ਸੱਸ ਨੂੰਹਾਂ ਲੜਦੀਆਂ ਹੀ ਐ, ਬੇ ਹੋਰ ਵੀ ਘਰ 'ਚ 100 ਗੱਲਾਂ ਹੁੰਦੀਆਂ ਨੇਗੀਆਂ।
ਕਾਦੇ ਵਾਸਤੇ ਕਿਉਂ ਭਖੀ ਬੈਠੀ ਹੈ, ਮੈਨੂੰ ਦੱਸੇਂਗੀ?
ਮੈਂ ਤਾਂ ਤੈਨੂੰ ਐਂ ਬੇ ਹੋਇਆ ਹੁਣ ਤੇਰੀਆਂ ਕਿਹੜਾ ਅੱਖਾਂ ਫੁੱਟੀਆਂ ਨੇ, ਤੈਨੂੰ ਨਹੀਂ ਪਤਾ ਲੱਗਦਾ?
ਹੁਣ ਕੀ ਹੋਇਆ?
ਤੂੰ ਐਂ ਦੇਖ ਵੀ ਆਪਾਂ ਕੋਈ ਹੱਲ ਕਰੀਏ ਵੀ ਕੁੜੀ ਘਰੇ ਆਈ ਬੈਠੀ ਐ, ਮਾੜੀ ਮੋਟੀ ਸ਼ਰਮ ਮੰਨ ਲੈ ਕੰਜਰਾ, ਲੋਕ ਗੱਲਾਂ ਕਰਦੇ ਐ।
ਬਾਈ ਲੋਕ ਤਾਂ ਗੱਲਾਂ ਕਰਨਗੇ ਹੀ। ਜਦੋਂ ਆਪ ਆ ਕੇ ਬੈਠੀ ਆ ਉਹ। ਨਾਲੇ ਮੈਂ ਕਿਉਂ ਹੁਣ ਉਹ ਹੱਲ ਕਰਾਂ? ਅਗਲੀ ਆਪ ਦੇਖੇ ਵੀ ਕਾਹ ਤੋਂ ਭੱਜ ਕੇ ਆਈ ਆ ਤੇ ਕਿਉਂ ਰੁੱਸੀ ਆ। ਉਦੋਂ ਤਾਂ ਉੱਥੇ ਉਹਨੇ ਆਉਣ ਲੱਗੀ ਨੇ ਦੇਖਣਾ ਤੀ।
ਉਹਦਾ ਤਾਂ ਦਿਮਾਗ ਹਿੱਲਿਆ ਹੋਇਆ, ਉਹਨੂੰ ਤਾਂ ਜੇ ਕੋਈ ਗੱਲ ਸਮਝਾਉਣੀ ਉਹਦੇ ਤਾਂ ਪੱਲੇ ਨਹੀਂ ਪੈਂਦੀ, ਉਹ ਤਾਂ ਬੈਠੀ ਰਹੂ ਭਾਵੇਂ ਸਾਲ ਬਿਠਾ ਲਾ, ਉਹਨੂੰ ਕੀ ਹੈ।
ਫੋਨ ਕੌਣ ਖੜਕਾਉਂਦਾ ਹੁੰਦਾ ਸੀ ਉਹਨੂੰ? ਤੂੰ ਖੜਕਾਉਂਦੀ ਹੁੰਦੀ ਸੀ ਕਿ ਮੈਂ ਖੜਕਾਉਂਦਾ ਹੁੰਦਾ ਸੀ? ਮੈਂ ਬਿੰਦ ਬਿੰਦ ਬਾਅਦ, ਹਾਂ ਐਂ ਕਰ ਲਈ ਪੁੱਤ, ਫਲਾਨਾ ਕਰ ਲਈ ਪੁੱਤ, ਐਂ ਕਰ ਲਈ ਪੁੱਤ।
ਫਿਰ ਮੈਂ ਉਹਨੂੰ ਐਂ ਤਾਂ ਨਹੀਂ ਕਹਿੰਦੀ ਵੀ ਇੱਥੇ ਆ ਜਾ, ਇੱਥੇ ਤਾਂ ਨਹੀਂ ਸੀ ਸੱਦਿਆ।
ਇੱਥੇ ਆ ਜਾ। ਪਰ ਜਿਹੇ ਜੀ ਮੱਤ ਤੂੰ ਦੇ ਦਿੰਦੀ, ਥੋੜਾ ਜਿਹਾ ਦਿਮਾਗ ਉਹਦਾ ਵੀ ਮੋਟਾ ਹੀ ਐ।
ਬੇ ਤੈਨੂੰ ਤਾਂ ਹੀ ਕਹਿਣੀ ਆ ਵੀ ਤੇਰਾ ਦਿਮਾਗ ਤਾਂ ਪੂਰਾ ਤਿੱਖਾ ਹੈ, ਤੂੰ ਮੱਤਾਂ ਦੇ ਦਿਆ ਕਰ, ਮਾਂ ਦੀਆਂ ਮੱਤਾਂ ਤਾਂ ਮਾੜੀਆਂ ਲੱਗਦੀਆਂ ਐ।
ਦੇ ਦਿਆ ਕਰ ਮੱਤਾਂ ਨਾਲੇ ਹੋਰ।
ਹਾਂ,
ਮੈਂ ਕੀ ਮੱਤ ਦਵਾਂ? ਮੈਂ ਤਾਂ ਅਗਲੀ ਨੂੰ ਕਿਹਾ ਸੀ ਵੀ ਉਰੇ ਕੀ ਕਰਨੇ, ਮੈਂ ਤਾਂ ਜਿੱਦਣ ਆਈ ਉਦਣ ਹੀ ਸੁਣਾਤੀ ਤੀ ਵੀ ਜਿਹੜੀਆਂ ਸ਼ਾਂਪਾਂ ਉਹਨਾਂ ਨੇ ਕਢਾ ਲਈਆਂ, ਉਰੋਂ ਕਿਹੜੀਆਂ ਸ਼ਾਂਪਾਂ ਭਾਲਦੀਆਂ ਤੂੰ ਸਾਡੇ ਤੋਂ।
ਫਿਰ ਹੁਣ ਭਾਈ ਗੱਲ ਕਹਾਣੀ ਕੋਈ ਸਿਰੇ ਵੀ ਲਾਉਣੀ ਐ, ਆਏ ਨਾ ਤੂੰ ਤੂੰ ਮੈਂ ਮੈਂ ਨਾਲ ਨਹੀਂ ਗੱਲ ਕੋਈ ਨਿਬੜਦੀ ਹੈਗੀ।
ਕੋਈ ਨਹੀਂ, ਤੁਸੀਂ ਖੜੋ, ਮਹੀਨਾ ਕਸਾ ਉਰੇ ਲੱਗ ਜੂ ਕਹਾਣੀ ਸਿਰੇ ਤਾਂ, ਚੱਕ ਕੇ ਬੋਰੀ ਬਿਸਤਰਾ ਉਰੇ ਆਈ ਜਾਊ ਪੱਕੀ ਏ।
ਹਾਂ, ਐਂ ਬੋਲਿਆ ਕਰ ਕੜਮਿਆ ਤੂੰ ਤਾਂ।
ਇਹ ਚ ਕੜਮੇ ਵਾਲੀ ਕੀ ਗੱਲ ਹੈ? ਹੁਣ ਜਿਹੇ ਜਿਹੇ ਹੈਗੇ ਹੋ ਤੁਸੀਂ ਉਹੋ ਜਿਹੇ ਤਾਂ ਬਣੂਗੀ ਏ ਨਾ। ਤੂੰ ਉਹਨੂੰ ਚੰਗੀ ਸਿੱਖਿਆ ਦਿੱਤੀ ਹੈ ਵੀ ਹਾਂ ਭਾਈ ਆਪਦੇ ਟੱਬਰ 'ਚ ਕਿਵੇਂ ਰਹੀਦਾ ਹੁੰਦਾ। ਜਦੋਂ ਮਾਂ ਬਾਪ ਇਹ ਧੀ ਨੂੰ ਸ਼ਹਿ ਦੇਣ ਲੱਗ ਜਾਣ, ਮੁੜ ਕੇ ਬਸ ਲਈ ਹੋ ਕਿਸੇ ਦੇ ਜਾ ਕੇ।
ਮੈਂ ਤਾਂ ਤੁਹਾਨੂੰ ਦੋਹਾਂ ਨੂੰ ਨਹੀਂ ਚੰਗੀ ਸਿੱਖਿਆ ਦਿੱਤੀ, ਤੈਨੂੰ ਵੀ ਮਾੜੀ ਸਿੱਖਿਆ ਮੈਂ ਹੀ ਦਿੱਤੀ ਹੋਊ।
ਹਾਂ,
ਹਾਂ ਵੀ ਇਹ ਦੜੇ ਸੱਟੇ ਲਾ ਲਿਆ ਕਰ।
ਉਹ ਫਿਰ ਮੈਂ ਹੁਣ ਮੈਂ ਤਾਂ ਵਸਾਈ ਬੈਠਿਆ ਜਿਹੇ ਜਿਹਾ ਚੰਗਾ ਮਾੜਾ ਹੈਗਾ, ਕਿੱਦੇ ਘਰੋਂ ਕੱਢਤੀ।
ਤੂੰ ਨਹੀਂ ਵਸਾਈ ਬੈਠਾ, ਉਹ ਮੇਰੇ ਸਿਰ ਤੇ ਕੱਟੀ ਜਾਂਦੀ ਐ। ਹਾਂ, ਜਿਹੜਾ ਉਹਨੂੰ ਘਰੇ ਸੌਦਾ ਲਿਆ ਕੇ ਦਿੰਨੀ ਆ ਮੈਂ, ਉਹ ਤੂੰ ਵਸਾਈ ਬੈਠਾ ਹੈਗਾ।
ਉਹਦੇ ਤਾਂ ਮੇਰੇ ਸਾਲੇ ਢੋਲੀ ਚੋਂ ਆਟਾ ਮੁੱਕਿਆ ਪਿਆ ਸੀ, ਜਿੱਦੇ 4500 ਰੁਪਇਆ ਇਸੇ ਤੋਂ ਫੜ ਕੇ ਲਿਆਇਆ ਤੀ ਜਿਹੜੀ ਅੰਦਰ ਆਈ ਹੈ।
ਫੇਰ ਉਹ ਤਾਂ ਹੀ ਤਾਂ ਕਹਿਣੀ ਐ, ਜਿਹੜੇ ਪੈਸੇ ਨੇ ਉਹ ਨਾ ਜੂਏ ਚ ਹਾਰਿਆ ਕਰ, ਘਰੇ ਆਟਾ ਲਿਆ ਦਿਆ ਕਰ, ਜੇ ਏਡੀ ਸ਼ਰਮ ਆਉਂਦੀ ਐ ਤੈਨੂੰ।
5000 ਚੋਂ 4500 ਤੁਹਾਡੇ ਹੱਥ ਤੇ ਰੱਖਤਾ, 500 ਰੁਪਏ 200 ਦਾ ਤੇਲ ਪਵਾ ਕੇ 300 ਰੁਪਏ ਜੂਏ 'ਚ ਵਰਤ ਲਿਆ, ਕਿੱਡੀ ਕੁ ਗੱਲ ਹੋ ਗਈ।
ਹਾਂ, ਇਹ ਅੱਜ ਤਾਂ 300 ਵਰਤਦਾ, ਕੱਲ ਨੂੰ 3 ਲੱਖ ਵੀ ਵਰਤੇਗਾ ਤੂੰ।
ਠੀਕ ਆ, ਜਿੱਦੇ ਮੇਰੇ ਸਾਲ ਦਾ ਆ ਗਿਆ ਨਾ ਵਾਧਾ, ਉਹਦੇ ਤੁਹਾਨੂੰ ਮੈਂ ਪੁੱਛੂੰ, ਉਹਦੇ ਕਰਿਓ ਤੁਸੀਂ।
ਹਾਂ ਹਾਂ, ਪੁੱਛ। ਹਾਂ
ਉਹਦੇ ਜੇ ਮੈਨੂੰ 5000 ਨਿਕਲਿਆ ਜੂਏ 'ਚ, ਉਹਦੇ 500 ਦਾ ਤੁਹਾਨੂੰ ਆਹ ਚਾਹ ਗੁੜ ਲਿਆ ਕੇ ਦੂੰਗਾ, 4500 ਜੂਏ ਚ ਲਾਊ।
ਹਾਂ, ਲਾ ਲਈ, ਕੋਈ ਨਹੀਂ, ਫੇਰ ਤਾਂ ਮੈਂ ਕਹਿਣੀ ਆ ਤੂੰ ਅਸਮਾਨ ਨੂੰ ਟਾਕੀ ਲਾ ਲੇਗਾ।
ਹਾਂ ਲੈ ਆ ਫੇਰ ਲੱਗ ਰਹੀਆਂ ਨੇ ਬਿਲਕਣ।
ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਮੇਰੇ ਬੈਗ ਨੂੰ ਹੱਥ ਨਾ ਲਾਇਆ ਕਰ।
ਨਾ ਦੀਦੀ, ਮੈਂ ਕੀ ਕਰਤਾ ਇਹੋ ਜਿਹਾ? ਮੈਂ ਤਾਂ ਤੁਹਾਡੇ ਬੈਗ ਚੋਂ ਕੱਪੜੇ ਕੱਢ ਕੇ ਸਿਰਫ ਅਲਮਾਰੀ 'ਚ ਰੱਖ ਕੇ ਆਈ ਆ।
ਤੇਰੇ ਪੇਕਿਆਂ ਨੇ ਤੈਨੂੰ ਜਮਾ ਅਕਲ ਨਹੀਂ ਦਿੱਤੀ ਹੈਗੀ, ਕਿਸੇ ਨੂੰ ਬਿਨਾਂ ਪੁੱਛੇ ਤੇ ਬੈਗ ਨੂੰ ਹੱਥ ਨਹੀਂ ਲਾਈਦਾ।
ਨਾ ਹੁਣ ਇਹਦੇ ਚੱਕ ਵਾਲੀ ਕੀ ਗੱਲ ਆ? ਤੁਸੀਂ ਮੇਰੇ ਪੇਕਿਆਂ ਤੇ ਜਾ ਚੜਦੇ ਹੋ ਵਾਰ-ਵਾਰ।
ਲੈ
ਉਹ ਕੀ ਗੱਲ ਹੋ ਗਈ ਹੁਣ, ਕਾਹਤੋਂ ਖਸੀ ਜਾਂਦੀ ਹੋ?
ਕਿਉਂ?
ਲੈ ਮਾਂ, ਆਹ ਦੇਖ ਲੈ, ਮੇਰੀ ਗੱਲ ਸੁਣ ਲੈ। ਆਹ ਮੇਰਾ ਬੈਗ ਪਿਆ ਸੀ, ਇਹਦੀ ਇੰਨੀ ਹਿੰਮਤ ਹੋ ਗਈ ਵੀ ਮੇਰੇ ਬੈਗ ਚੋਂ ਸਮਾਨ ਕੱਢ ਕੱਢ ਅਲਮਾਰੀਆਂ 'ਚ ਰੱਖੀ ਜਾਂਦੀ ਆ। ਇਹ ਕੌਣ ਹੁੰਦੀ ਮੇਰੇ ਬੈਗ ਨੂੰ ਹੱਥ ਲਾਉਣ ਵਾਲੀ?
ਭੈਣੇ ਪਹਿਲਾਂ ਹੌਲੀ ਤਾਂ ਬੋਲ ਪੈ, ਇੰਨਾ ਕਿਉਂ ਚੀਕਦੀ ਆ? ਮੈਨੂੰ ਲੱਗਦਾ ਤੇਰਾ ਨਾ ਡਿੰਪਲ ਤੋਂ ਨਾ ਡਿੰਪਲ ਕਲੇਸ਼ਾਂ ਰੱਖ ਦੇਣਾ ਚਾਹੀਦਾ।
ਆਹੋ, ਹੁਣ ਤਾਂ ਤੈਨੂੰ ਮੈਂ ਐਂ ਲੱਗਦੀ ਆ ਹਨਾ, ਜਦੋਂ ਉੱਥੇ ਭੈਣ ਦੇ ਘਰੇ ਆਉਣਾ ਹੁੰਨੇ, ਭੈਣ ਪੈਸੇ ਦੇ ਦੇ, ਭੈਣ ਪੈਸੇ ਦੇ ਦੇ, ਉਦੋਂ ਉਹ ਤਾਂ ਭੈਣ ਭੈਣ ਕਰਦਾ।
ਨਾ ਮੰਮੀ, ਮੈਨੂੰ ਦੱਸੋ ਮੈਂ ਗਲਤ ਕੀ ਕਰਤਾ? ਖਲਾਰਾ ਪਾ ਰੱਖਿਆ ਸੀਗਾ, ਮੈਂ ਬੈਗ ਚੋਂ ਕੱਪੜੇ ਕੱਢ ਕੇ ਅਲਮਾਰੀ 'ਚ ਰੱਖਤੇ।
ਮੇਰੀ ਗੱਲ ਸੁਣੇਗੀ? ਨਾ ਉਹ ਬੋਲਣ ਦਿੰਦਾ, ਨਾ ਉਹ ਬੋਲਣ ਦਿੰਦਾ। ਤੈਨੂੰ ਕੀ ਲੋੜ ਪਈ ਸੀ ਇਹਦੇ ਕੱਪੜਿਆਂ ਨੂੰ ਹੱਥ ਲਾਉਣ ਦੀ? ਹਾਂ,
ਲੈ ਮੇਰੀ ਗਲਤੀ ਆ ਵੀ ਮੈਂ ਤੁਹਾਡੇ ਕੱਪੜਿਆਂ ਨੂੰ ਹੱਥ ਲਾ ਬੈਠੀ। ਤੁਹਾਡੇ ਕੱਪੜੇ ਨਾ ਮੈਂ ਸੰਭਾਲ ਤੇ, ਮੈਨੂੰ ਮਾਫ ਕਰ ਦਿਓ।
ਮੇਰੀ ਭਾਈ
ਤੇ ਨਾਲੇ ਮੇਰੀ ਗੱਲ ਮੰਮੀ ਜੀ ਤੁਸੀਂ ਵੀ ਸੁਣ ਲਓ, ਜਿਹੜਾ ਕੁਝ ਵੀ ਇਹਨਾਂ ਦੇ ਬੈਗ 'ਚ ਸੀਗਾ ਨਾ ਸੂਤ ਸਮੇਤ, ਮੈਂ ਕੱਪੜਿਆਂ ਦੇ ਨਾਲ ਸਾਰਾ ਕੁਝ ਅਲਮਾਰੀ 'ਚ ਰੱਖਤਾ।
ਤੈਂ ਤਾਂ ਰੱਖਤਾ ਅਲਮਾਰੀ 'ਚ। ਮੇਰੀ ਗੱਲ ਸੁਣ ਲੈ, ਅਗਲੇ ਦੀਆਂ 100 ਪਰਦੇ ਦੀਆਂ ਚੀਜ਼ਾਂ ਹੁੰਦੀਆਂ ਹੈ, ਕੱਲ ਨੂੰ ਇਹਦੀ ਕੋਈ ਚੀਜ਼ ਭਾਈ ਇੱਧਰ ਉੱਧਰ ਹੋ ਗਈ, ਅਗਲੀ ਸਹੁਰਿਆਂ ਨੂੰ ਕੀ ਜਵਾਬ ਦੇਊ? ਤੂੰ ਤਾਂ ਕਹਿਤਾ।
ਉਹ ਚੱਲ ਫਿਰ ਮੈਂ ਊਂ ਕਹਿ ਦੇ ਬੰਦਾ ਵੀ ਭਾਈ ਨਾ ਛੇੜਦੀ, ਆਹ ਲੜਨ ਦਾ ਕੀ ਮਸਲਾ ਹੈ?
ਹਾਂ,
ਤੁਸੀਂ ਤਾਂ ਕਿਚ ਕਿਚ ਬਾਹਲੀ ਕਰਦੇ ਹੋ।
ਮੈਂ ਇੱਕ ਵੀ ਚੀਜ਼ ਦੀ ਹੇਰਾ ਫੇਰੀ ਨਹੀਂ ਕੀਤੀ ਦੀਦੀ, ਸੌਂ ਲੱਗੇ ਮੈਨੂੰ। ਆ ਲਓ ਹੱਥ
ਨਹੀਂ
ਬੇ ਚੁੱਪ ਕਰ ਜਾ, ਬਾਲਾ ਨਾ ਇਹਦੀ ਸਾਈਡ ਲਿਆ ਕਰ, ਠੀਕ ਹੈ ਨਾ?
ਜੋੜ ਤੇ ਮਾਫ ਕਰ ਦਿਓ।
ਉਹਨੂੰ ਅਕਲ ਤਾਂ ਕੀ ਦੇਣੀ ਹੈ, ਉਹਦੇ ਵੱਲ ਤਾਂ ਹੋ ਕੇ ਖੜ ਜਾਂਦਾ ਚਮਚਾ ਨਾ ਹੋਵੇ ਤਾਂ।
ਉਹ ਭੈਣੇ ਸਾਈਡ ਨਹੀਂ ਹੁੰਦਾ, ਮੈਂ ਤੈਨੂੰ ਇਹ ਗੱਲ ਕਰਦਾ ਵੀ ਕਿਚ ਕਿਚ ਨਾ ਕਰੋ। ਆ ਦੁਬਾਰੇ ਇਹ ਮੇਰੇ ਨਾਲ ਕਰੀ ਜਾਂਦੀ ਆ, ਅੰਦਰ ਤੁਸੀਂ ਕਰੀ ਜਾਂਦੇ ਹੋ। ਟੱਬਰ ਦਾ ਕੋਈ ਜੀ ਹੈਗਾ ਜਿਹੜਾ ਠੰਡੇ ਦਿਮਾਗ ਨਾਲ ਬੈਠਾ?
ਅਸਲ ਦੇ ਵਿੱਚ ਤਾਂ ਨਾ ਤੁਸੀਂ ਸਾਰੇ ਜਾਣੇ ਮੈਨੂੰ ਇੱਥੇ ਦੇਖ ਕੇ ਨਾ ਰਾਜੀ ਨਹੀਂ ਹੈਗੇ।
ਤੂੰ ਫਿਰ ਬਸ ਤੇਰੇ ਕੋਲ ਇੱਕ ਆਹੀ ਗੱਲ ਹੈਗੀ, ਦੇਖ ਕੇ ਰਾਜੀ ਨਹੀਂ ਹੈਗੇ।
ਹਾਂ।
ਤੈਨੂੰ ਲੋੜ ਹੀ ਕੀ ਪਈ ਸੀ? ਸਿਆਪੇ ਤਾਂ ਪਹਿਲਾਂ ਹੀ ਨਹੀਂ ਮੁੱਕਦੇ, ਇੱਕ ਨਵਾਂ ਖੜਾ ਕਰ ਲਾ।
ਮੰਮੀ, ਮੈਂ ਇੰਨੇ ਵਾਰੀ ਕਹਿਤਾ ਵੀ ਮੇਰੇ ਤੋਂ ਗਲਤੀ ਹੋ ਗਈ, ਹੁਣ ਮੇਰੇ ਗਲ ਘੁੱਟਣਾ ਤੁਸੀਂ?
ਕੁੱਟਣਾ ਇਹਦਾ ਗਲ।
ਜੇ ਬੈਗ ਚੋਂ ਕੱਪੜੇ ਕੱਢ ਅਲਮਾਰੀ 'ਚ ਰੱਖਤੀ ਤਾਂ ਕੀ ਗੁਨਾਹ ਕਰਤਾ ਮੈਂ?
ਫਿਰ ਇੰਨਾ ਚੀਕਣ ਦੀ ਕੀ ਲੋੜ ਹੈ? ਇੱਕ ਗਲਤੀ ਕਰਦੀ ਹੈ, ਉੱਤੋਂ ਹਾਲੇ ਕੋਠੇ ਚੜ ਕੇ ਨੱਚਦੀ ਹੈ।
ਫਿਰ ਤੁਸੀਂ ਸਾਰੇ ਜਾਣੇ ਮੇਰੇ ਸਿਰ ਹੋ ਗਏ ਹੋ।
ਕਹਿ ਤਾਂ ਦਿੱਤਾ ਉਹਨੇ ਵੀ ਗਲਤੀ ਹੋ ਗਈ, ਫਿਰ ਹੁਣ ਬਖਸ਼ ਦੋ, ਛੱਡ ਦੋ ਗੱਲ ਨੂੰ।
ਹਾਂ,
ਫਿਰ ਮੈਨੂੰ ਪੁੱਛ ਵੀ ਤਾਂ ਸਕਦੀ ਸੀ, ਇੱਕ ਵਾਰੀ ਪੁੱਛ ਲੈਂਦੀ।
ਲਿਆ ਕੇ ਦੁਬਾਰੇ ਬੈਗ 'ਚ ਪਾ ਕੇ ਦੁਬਾਰੇ ਪੁੱਛਾਂ ਤੈਨੂੰ ਵੀ ਕੱਢ ਦਈਏ?
ਹਾਂ, ਕੱਢਦੀ ਏ ਕਿੰਨਾ
ਫੇਰ ਖੁਸ਼ ਹੈ?
ਚੱਲ ਬਸ ਕਰ ਵੇ।
ਕਰਦਾ।
ਫੇਰ ਖੁਸ਼ ਹੈ?
ਹਾਂ, ਚੱਲ ਨੀ, ਬਸ ਇਹ ਤਾਂ ਹੀ ਪਕਾਈ ਮਾਰੀ ਜਾਣਗੇ।
ਉਹੀ ਲੈ ਬਿਨਾਂ ਮਤਲਬ ਤੋਂ ਹੀ ਖਹਿੰਦੀ ਫਿਰਦੀ ਐ। ਨਾ ਤੂੰ ਵੀ ਤਾਂ ਸਮਝ ਲਿਆ ਕਰ, ਕਿਉਂ ਬੈਗ ਨੂੰ ਹੱਥ ਲਾਇਆ ਤਾ ਉਹਦੇ?
ਮੈਨੂੰ ਲੱਗਦਾ ਆਪਦੀ ਮਾਂ ਤੇ ਭੈਣ ਵਾਂਗੂ ਤੂੰ ਵੀ ਬੋਲ ਆਈ ਆ। ਮੈਂ ਤਿੰਨ ਵਾਰੀ ਕਹਿ ਹਟੀ ਆ ਵੀ ਮੇਰੇ ਤੋਂ ਗਲਤੀ ਹੋ ਗਈ, ਬਖਸ਼ ਦੋ ਮੈਨੂੰ, ਜਿਹੜਾ ਮੈਂ ਬੈਗ ਨੂੰ ਹੱਥ ਲਾ ਬੈਠੀ।
ਉਹ ਫਿਰ ਮੈਂ ਤੈਨੂੰ ਐ ਥੋੜੀ ਪੁੱਛਿਆ, ਮੈਂ ਤਾਂ ਤੈਨੂੰ ਗੱਲ ਕਰਦਾ, ਅੱਗੇ ਤੋਂ ਛੇੜੀ ਨਾ ਇਹ ਚੀਜ਼। ਜਿਹੇ ਜੀ ਹੈਗੀ ਆ ਹੈਗੀ ਆ, ਤੈਨੂੰ ਵੀ ਹੁਣ ਪਤਾ ਲੱਗੇ ਗਿਆ। ਕੁਛ ਮਰਜ਼ੀ ਪਿਆ, ਚਾਹੇ ਅੱਗ ਲੱਗਦਾ ਫਿਰ ਸਾਡਾ ਖਰਾਬ ਹੋ ਜੇ।
ਮੇਰੇ ਨਾਲ ਬਾਹਲਾ ਸਿਰ ਨਾ ਚੜੋ, ਆ ਗਈ ਆ ਮੈਨੂੰ ਸਮਝ। ਮੈਂ ਤਾਂ ਅੱਜ ਤੋਂ ਬਾਅਦ ਤੇਰੀ ਭੈਣ ਨੂੰ ਨਾ ਬੁਲਾਵਾਂ, ਨਾ ਉਹਦੀਆਂ ਚੀਜ਼ਾਂ ਨੂੰ ਹੱਥ ਲਾਵਾਂ। ਮੈਨੂੰ ਕੀ ਲੋੜ ਪਈ ਆ ਵੀ ਮੈਂ ਆਪਦੇ ਪੇਕਿਆਂ ਨੂੰ ਮਾੜਾ ਚੰਗਾ ਬੁਲਵਾਵਾਂ?
ਠੀਕ ਹੈ ਭਾਈ, ਤੈਨੂੰ ਤਾਂ ਆਪ ਬੁਲਾਏ ਦਾ ਘਾਟਾ ਹੀ ਆ। ਮੈਂ ਜੇ ਕੋਈ ਗੱਲ ਸਮਝਾਉਣ ਲੱਗ ਰਿਹਾ ਤਾਂ ਮੈਨੂੰ ਕਹਿੰਦੀ ਸਿਰ ਨਾ ਚੜੋ। ਜੇ ਸਿਰ ਚੜਨ ਵਾਲੀ ਕੀ ਗੱਲ ਕਰਤੀ ਤੀ ਹੁਣ ਮੈਂ?
ਰਹਿੰਦਾ ਖੁੰਦਾ ਇੱਕ ਤਾਂ ਪਹਿਲਾਂ ਮੈਨੂੰ ਤੂੰ ਤਪਾ ਛੱਡਦਾ ਸੀ, ਹੁਣ ਤੇਰੀ ਆ ਭੈਣ ਆ ਕੇ ਬੈਠ ਗਈ ਆ ਤਪਾਉਣ ਨੂੰ ਮੈਨੂੰ।
ਫਿਰ
ਮੇਰੀ ਤਾਂ ਨਾ ਤੁਸੀਂ ਜ਼ਿੰਦਗੀ ਹਰਾਮ ਕੀਤੀ ਪਈ ਆ।
ਫਿਰ ਭਾਈ ਕਾਹਤੋਂ ਹਰਾਮ ਹੈ? ਵਗ ਜਾ, ਕੀ ਸੋਚ ਕੇ ਬੈਠੀ ਐ?
ਆਹੋ, ਆਪਦੀ ਭੈਣ ਨੂੰ ਨਹੀਂ ਕੱਢ ਸਕਦਾ ਹਨਾ, ਮੈਨੂੰ ਭੇਜ ਦੇ।
ਆਹ ਐਨੂੰ ਨਹੀਂ ਕਹਿਣਾ ਫਿਰ ਕਿਸੇ ਇੱਕ ਨੂੰ ਇਹ ਸਮਝਾਊ। ਮੈਂ ਤਾਂ ਉਹਨੂੰ ਸਮਝਾਇਆ, ਉਹ ਬਿਲਕਦੀ ਆ, ਤੈਨੂੰ ਕਿਹਾ ਤੂੰ ਕਹਿੰਦੀ ਸਿਰ ਚੜਦਾ, ਹੱਦ ਹੋਈ ਪਈ ਐ।
ਸਹੀ ਗੱਲ ਆ, ਮੈਨੂੰ ਹੀ ਧੱਕਾ ਦੇ ਦੇ ਕਿਸੇ ਪਾਸੇ। ਮੈਂ ਤਾਂ ਨਾ ਇਸ ਗੰਦੇ ਟੱਬਰ 'ਚ ਬਹੁਤ ਦੁਖੀ ਆ, ਮੇਰਾ ਖਹਿੜਾ ਤਾਂ ਛੁੱਟ ਜੂਗਾ ਇਸ ਗੰਦੇ ਟੱਬਰ ਤੋਂ। ਲਹੂ ਪੀ ਰੱਖਿਆ ਸਾਰਿਆਂ ਨੇ ਰਲ ਕੇ।
ਜ਼ਰੂਰੀ ਆ ਫਿਰ ਐਵੇਂ ਧੱਕਾ ਮਾਰ ਕੇ ਨਾਲੇ ਮੈਨੂੰ ਫਸਾਏਂਗੀ? ਉਹੀ ਵਗ ਜਾ ਕਿਸੇ ਪਾਸੇ, ਜੇ ਬਾਹਲੀ ਗੰਦਾ ਟੱਬਰ ਲੱਗਦਾ। ਅਸੀਂ ਕਿਹੜਾ ਉਰੇ ਫੜ ਕੇ ਬਿਠਾਈ ਹੋਈ ਐ। ਮੇਰੇ ਸਾਲਕ ਨੂੰ ਵੀ ਬਿਨਾਂ ਮਤਲਬ ਤੋਂ ਹੀ ਲੱਗੇ ਰਹਿੰਦੇ।
ਆ ਗੁੱਡੇ ਜਿਹੇ ਨੂੰ ਕੀ ਲੈ ਕੇ ਬੈਠਾ ਵੇ?
ਇਸੇ ਨਾਲ ਖੇਡਦੀ ਹੁੰਦੀ ਸੀ ਉਹ ਜਿਹੜੀ ਬਾਗੀ। ਇਹਦਾ ਵਿਚਾਰਾ ਮੇਰੇ ਵਾਂਗੂ ਇਹ ਵੀ ਸੁੰਨਾ ਹੋ ਰਿਹਾ।
ਹਾਏ ਹਾਏ,
ਕੋਈ ਨਾ, ਲਿਆਵਾਂਗੇ ਲਿਆਵਾਂਗੇ ਕੋਈ ਨਾ।
ਛੱਡ, ਦਫਾ ਹੋਣਾ, ਜਵਾਕ ਬਣਿਆ ਬੈਠਾ। ਰੋਟੀ ਬਣੀ ਪਈ ਆ, ਸਾਰੇ ਖਾਣ ਲੱਗੇ ਆ, ਖਾ ਬੰਦਿਆਂ ਵਾਂਗੂ ਰੋਟੀ।
ਮੈਂ ਨਹੀਂ ਖਾਂਦਾ, ਪਹਿਲਾਂ ਮੈਨੂੰ ਡਿੰਪਲ ਲਿਆ ਕੇ ਦਿਓ, ਮੈਂ ਤਾਂ ਫੇਰ ਖਾਊਂਗਾ।
ਦੇਖ ਇਸ਼ੂ, ਜਵਾਕਾਂ ਵਾਂਗੂ ਜਿੱਦ ਨਹੀਂ ਕਰੀਦੀ ਹੁੰਦੀ। ਮੈਂ ਤੈਨੂੰ ਕਿਹਾ ਨਾ ਵੀ ਰੋਟੀ ਖਾ ਲੈ, ਨਹੀਂ ਦੂਜੀ ਤਰ੍ਹਾਂ ਹਲਕ 'ਚ ਡੰਡਾ ਦੇ ਕੇ ਲੰਘਾਉਂਗੀ ਰੋਟੀ।
ਐਂ ਫਿਰ ਡਰਾਉਣੀ ਕਾਹਤੋਂ ਆ? ਕੋਈ ਨਾ ਖਾ ਲੂੰਗਾ ਰੋਟੀ ਤਾਂ, ਪਰ ਦੇਖੀ ਮਾਂ ਬਣ ਕੇ ਚਾਹੇ ਭੈਣ ਬਣ ਕੇ ਚਾਹੇ ਕੁਛ ਮਰਜ਼ੀ ਬਣ ਕੇ ਮੇਰੀ ਡਿੰਪਲ ਲਿਆ ਦਿਓ ਮੈਨੂੰ ਯਾਰ।
ਪਹਿਲਾਂ ਰੋਟੀ ਖਾ ਲੈ, ਡਿੰਪਲ ਨੂੰ ਇਸ ਘਰ ਵਿੱਚ ਲਿਆਉਣਾ ਜਾਂ ਨਹੀਂ ਲਿਆਉਣਾ ਇਹ ਬਾਅਦ ਦੀਆਂ ਗੱਲਾਂ ਆ। ਉੱਠ।
ਮੰਮੀ ਜੀ,
ਹਾਂ ਪੁੱਤ।
ਮੈਂ ਤੁਹਾਡੇ ਨਾਲ ਨਾ ਦੀਦੀ ਬਾਰੇ ਕੋਈ ਗੱਲ ਕਰਨੀ ਸੀ।
ਦੇਖ ਜਸ਼ਨ, ਡਿੰਪਲ ਬਾਰੇ ਤਾਂ ਮੇਰੇ ਨਾਲ ਨਾ ਹੀ ਕਰ ਗੱਲ ਪੁੱਤ। ਤੈਨੂੰ ਵੀ ਪਤਾ ਵੀ ਉਹ ਇਸ ਘਰ ਵਿੱਚ ਤੇਰੇ ਨਾਲ ਤੇ ਮੇਰੇ ਨਾਲ ਕੀ ਕਰਕੇ ਗਈ ਆ।
ਉਹ ਮੰਮੀ,
ਪਰ ਮੰਮੀ ਜੀ, ਮੇਰੀ ਗੱਲ ਤਾਂ ਸੁਣ ਲਓ।
ਮਾਂ, ਐ ਕਿੰਨਾ ਕੁ ਟਾਈਮ ਉੱਥੇ ਬਿਠਾਈ ਰੱਖਾਂਗੇ? ਕੋਈ ਹੱਲ ਤਾਂ ਕਰਨਾ ਹੀ ਪਊ ਆਪਾਂ ਨੂੰ ਇਸ ਗੱਲ ਦਾ।
ਉਹ ਆਪਣੇ ਆਪ ਗਈ ਆ ਚੱਕ ਕੇ ਆ ਕਾਲਾ ਜਿਹਾ ਬੈਗ, ਮੈਂ ਨਹੀਂ ਉਹਨੂੰ ਭੇਜਿਆ। ਨਾਲੇ ਉਹਦੀਆਂ ਹਰਕਤਾਂ ਕਿਹੋ ਜਿਹੀਆਂ ਸੀ ਤੈਨੂੰ ਵੀ ਤਾਂ ਪਤਾ ਹੀ ਆ, ਤੂੰ ਉਹਦਾ ਪੱਖ ਕਿਉਂ ਪੂਰਦੀ ਐ?
ਲੈ, ਅਗਲੀ ਪੂਰੂਗੀ ਪੱਖ, ਅਗਲੀ ਦੀ ਜਠਾਣੀ ਲੱਗਦੀ ਤੀ, ਬਥੇਰਾ ਭੈਣਾਂ ਵਰਗਾ ਪਿਆਰ। ਦੱਸ ਬਾਈ, ਤੂੰ ਕਰ ਬਾਈ, ਕੀ ਗੱਲ ਕਰਨੀ ਹੈ, ਮੈਂ ਬੈਠਾ।
ਮੰਮੀ ਜੀ, ਮੈਂ ਨਹੀਂ ਚਾਹੁੰਦੀ ਵੀ ਸਾਡਾ ਰਿਸ਼ਤਾ ਨਾ ਬਣਨ ਤੋਂ ਪਹਿਲਾਂ ਹੀ ਟੁੱਟ ਜੇ ਤੇ ਲੋਕ ਮੇਰੇ ਤੇ ਉਂਗਲਾਂ ਚੱਕਣ ਵੀ ਜਠਾਣੀ ਨੂੰ ਘਰੋਂ ਕੱਢਤਾ।
ਮੇਰੀ ਗੱਲ ਸੁਣ ਲੈ, ਲੋਕ ਕੀ ਕਹਿੰਦੇ ਨੇ ਕੀ ਨਹੀਂ, ਲੋਕਾਂ ਦੀ ਪਰਵਾਹ ਕਰਨੀ ਛੱਡ। ਉਹ ਘਰ ਵਿੱਚ ਕੀ ਆਪਣੇ ਨਾਲ ਕਰਕੇ ਗਈ ਐ ਤੈਨੂੰ ਨਹੀਂ ਪਤਾ?
ਉਹ ਕਰਨ ਨੂੰ ਉਹ ਕਿਹੜਾ ਯਾਰ ਕੋਈ ਉਹ ਕਰ ਗਈ, ਫੈਰ ਕਰ ਗਈ ਉਰੇ। ਲੈ।
ਸਿੱਧੇ ਮੂੰਹ ਨੂੰ ਤਾਂ ਇਹਨੂੰ 4 ਦਿਨ ਬੁਲਾਇਆ ਨਹੀਂ ਉਹਨੇ।
ਹਾਂ।
ਹੈਂ, ਤੂੰ ਲਫੇੜਾ ਖਾਏਂਗਾ ਪੁੱਠੇ ਹੱਥ ਦਾ ਫੇਰ ਮੇਰੇ ਤੋਂ।
ਮਾਂ, ਤੂੰ ਇਹਦੇ ਨਾਲ ਕਿਉਂ ਭਕਾਈ ਮਾਰਨ ਲੱਗ ਜਾਂਦੀ ਆ? ਤਾਂ ਤੈਨੂੰ ਪਤਾ ਨਹੀਂ ਹੈਗਾ। ਤੂੰ ਕੋਈ ਸਮਝਦਾਰੀ ਨਾਲ ਕੰਮ ਲੈ, ਐਂ ਤਾਂ ਕੰਮ ਚੱਲਣਾ ਨਹੀਂ ਹੈ, ਤੈਨੂੰ ਵੀ ਪਤਾ ਗਾ।
ਦੇਖ ਭਾਈ, ਮੈਂ ਤਾਂ ਨਹੀਂ ਹਜੇ ਉਹਨੂੰ ਲਿਆਉਂਦੀ, ਨਾ ਮੈਨੂੰ ਲੋੜ ਆ ਲਿਆਉਣ ਦੀ। ਜਸ਼ਨ ਪੁੱਤ, ਆ ਤੂੰ ਤਾਂ ਛੱਡ ਹੀ ਦੇ, ਘਰ ਦਾ ਫਿਕਰ ਕਰਨ ਨੂੰ ਮੈਂ ਹੈਗੀ ਆ, ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਪੁੱਤ। ਤੁਹਾਡਾ ਹੋਇਆ ਨਵਾਂ ਨਵਾਂ ਵਿਆਹ, ਤੁਸੀਂ ਤਾਂ ਹਜੇ ਮੌਜ ਮਸਤੀ ਕਰੋ ਪੁੱਤ। ਕੋਈ ਗੱਲ ਨਹੀਂ, ਡਿੰਪਲ ਜਦੋਂ ਲਿਆਉਣੀ ਹੋਊਗੀ ਦੇਖ ਲਾਂਗੇ, ਬੈਠੀ ਰਹਿਣ ਦੇ ਆਪਣੇ ਪੇਕੇ।
ਲੈ, ਐਂ ਕਿਵੇਂ ਬੈਠੀ ਰਹਿਣ ਦੇ? ਨਾ ਜੇ ਮੇਰਾ ਨਹੀਂ ਸੋਚਣਾ, ਵਿਚਾਰੇ ਕੁੱਤੇ ਦਾ ਸੋਚ ਲੋ, ਇਹਦੇ ਨਾਲ ਖੇਡਦੀ ਹੁੰਦੀ ਸੀ, ਅੜ ਜਾ।
ਮੰਮੀ ਜੀ, ਤੁਸੀਂ ਕਿਉਂ ਵੀਰ ਜੀ ਨੂੰ ਤੜਫਾਈ ਜਾਂਦੇ ਹੋ? ਆਪਾਂ ਲੈ ਆਉਂਦੇ ਆ ਨਾ ਦੀਦੀ ਨੂੰ ਜਾ ਕੇ।
ਜਸ਼ਨ ਪੁੱਤ, ਤੂੰ ਮੇਰੀ ਗੱਲ ਸਮਝਦੀ ਨਹੀਂ ਹੈਗੀ, ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਜਸ਼ਨ ਨੂੰ ਤੂੰ ਹੀ ਸਮਝਾ ਦੇ, ਮੇਰਾ ਤਾਂ।
ਜਸ਼ਨ, ਜੇ ਮੰਮੀ ਕਹਿੰਦੇ ਨੇ ਨਾ ਆਪੇ ਸਾਂਭ ਲੈਣਗੇ ਗੱਲ, ਤਾਂ ਤੂੰ ਟੈਨਸ਼ਨ ਨਾ ਕਰ। ਤੂੰ ਕਿਉਂ ਐਵੇਂ ਵਾਧੂ ਦੀ ਫਿਕਰ ਕਰੀਏ ਵੀ ਮੇਰੇ ਕਰਕੇ ਡਿੰਪਲ ਚੱਲ ਗਈ, ਮੈਨੂੰ ਕੀ ਕਹਿਣਗੇ? ਤੈਨੂੰ ਕੋਈ ਲੋੜ ਨਹੀਂ ਟੈਨਸ਼ਨ ਲੈਣ ਦੀ।
ਨਾਲੇ ਤੈਨੂੰ ਕੋਈ ਨਹੀਂ ਕਹਿੰਦਾ ਵੀ ਡਿੰਪਲ ਤੇਰੇ ਕਰਕੇ ਗਈ ਆ। ਡਿੰਪਲ ਮੈਂ ਤੈਨੂੰ ਪਹਿਲਾਂ ਵੀ ਕਿਹਾ, ਹੁਣ ਵੀ ਕਹਿੰਨੀ, ਉਹ ਆਪਣੇ ਲੱਛਣਾਂ ਕਰਕੇ ਗਈ ਆ।
ਚੱਲ ਮਾਂ।
ਤੁਸੀਂ ਕਰੋ ਆਪਣਾ ਜਾ ਕੇ ਕੰਮ।
ਚੱਲ ਜਸ਼ਨ।
ਚੱਲ ਬੰਦਿਆਂ ਵਾਂਗੂ ਉੱਠ ਕੇ ਰੋਟੀ ਖਾ, ਨਹੀਂ ਹਲਕਾ 'ਚ ਡੰਡਾ ਦੇ ਦਊਂ।
ਮੈਂ ਨਹੀਂ ਖਾਂਦਾ।
ਉੱਠ ਖੜ,
ਆ ਗਿਆ, ਆਉਣਾ।
ਛੇਤੀ ਆ ਰਸੋਈ 'ਚ ਨੂੰ, ਖਾ ਰੋਟੀ।
ਆਉਣਾ।
ਲਾ ਰੱਖਦਾ ਡਿੰਪਲ ਡਿੰਪਲ।
ਡਿੰਪਲ, ਮੈਨੂੰ ਐਂ ਤਾਂ ਦੱਸ ਦੇ, ਜੇ ਨਮਾਰੀ ਚ ਉਹਨੇ ਕੱਪੜੇ ਰੱਖਤੇ ਸੀ, ਐਡੀ ਤੈਨੂੰ ਕੀ ਆਫਤ ਆ ਗਈ ਸੀ? ਕਿਉਂ ਨਿੱਕੀ ਨਿੱਕੀ ਗੱਲ ਤੇ ਕਲੇਸ਼ ਪਾ ਜਾਨੀ ਆ?
ਮਾਂ, ਤੈਨੂੰ ਤਾਂ ਨਾ ਕਲੇਸ਼ ਮਾੜੀ ਜੀ ਗੱਲ ਦਾ ਲੱਗਦਾਗਾ। ਅੱਜ ਕੱਲ੍ਹ ਨਾ ਤੂੰ ਉਹਦੀ ਸਾਈਡ ਲੈਣ ਲੱਗ ਗਈ ਆ। ਮੈਨੂੰ ਨਹੀਂ ਪਤਾ ਸੀ ਵੀ ਜਦੋਂ ਮੈਂ ਇੱਥੇ ਆਉਂਗੀ ਤੂੰ ਮੈਨੂੰ ਦੇਖ ਕੇ ਐ ਰੰਗ ਜਿਹਾ ਵਲਟ ਜਾਏਂਗੀ।
ਲੈ ਦੱਸ, ਮੈਂ ਕਿਹੜਾ ਤੇਰੀ ਦੁਸ਼ਮਣ ਆ ਜਾਂ ਤੂੰ ਮੇਰੀ ਦੁਸ਼ਮਣ ਆ ਵੀ ਮੈਂ ਤੈਨੂੰ ਦੇਖ ਕੇ ਰੰਗ ਵਟਾਉਂਗੀ? ਮੈਂ ਤਾਂ ਤੈਨੂੰ ਐਂ ਸਮਝਾਉਣੀ ਆ ਵੀ ਆਪਦੇ ਘਰੇ ਰਾਜੀ ਬਾਜੀ ਰਹਿ, ਆਪਦੇ ਘਰੇ ਵਗ ਜਾ ਪੁੱਤ, ਸਿਆਣੀ ਰਹੇਗੀ। ਨਾਲੇ ਇਦੋਂ ਪਹਿਲਾਂ ਕਿ ਭਰਾ ਭਰਜਾਈ ਦੇ ਨੱਕੋਂ ਬੁੱਲੋਂ ਲੈ ਜੇ।
ਕਿਉਂ ਐ ਬੁਝਾਰਤਾ ਜੀ ਪਾਈ ਜਾਨੀ ਐ? ਸਾਫ਼-ਸਾਫ਼ ਕਹਿ ਦੇਣਾ ਵੀ ਤੂੰ ਇੱਥੋਂ ਵਗ ਜਾ। ਹੁਣ ਤੂੰ ਵੀ ਐਂ ਚਾਹੁੰਦੀ ਆ ਵੀ ਸਾਡੇ ਘਰੇ ਨਾ ਆਇਆ ਕਰ। ਠੀਕ ਆ ਭਾਈ, ਨਹੀਂ ਆਉਂਦੀ। ਮੈਂ ਤਾਂ ਹੁਣ ਇਹ ਗੱਲ ਸੋਚਦੀ ਸੀ ਵੀ ਚੱਲ ਮੇਰੀ ਮਾਂ ਦਾ ਘਰ ਆ, ਮੇਰੀ ਮਾਂ ਮੇਰੀ ਸਾਈਡ ਲਊਗੀ, ਪਰ ਮੈਨੂੰ ਨਹੀਂ ਪਤਾ ਸੀ ਵੀ ਇਹ ਵੀ ਮੇਰੇ ਭਰਾ ਤੇ ਮੇਰੀ ਭਾਬੀ ਦੇ ਮਗਰ ਲੱਗ ਜੂਗੀ। ਚੰਗਾ ਠੀਕ ਹੈ, ਮੈਂ ਤਾਂ ਵਗ ਜਾਨੀ ਆ ਫਿਰ, ਹੁਣ ਵਗ ਜਾਨੀ ਆ ਮੈਂ ਤਾਂ ਵਾਪਸ।
ਲੈ, ਤੂੰ ਤਾਂ ਨਾ ਜਮਾਂ ਹੀ ਮੋਟੇ ਦਿਮਾਗ ਦੀ ਆਂ, ਤੇਰੇ ਤਾਂ ਖਾਨੇ 'ਚ ਕੋਈ ਗੱਲ ਨਹੀਂ ਵਗਦੀ। ਮੈਂ ਤੈਨੂੰ ਐਂ ਕਹਿਣੀ ਆ, ਜੇ ਤੂੰ ਇੱਥੇ ਬੈਠੇਂਗੀ ਤਾਂ ਤੈਨੂੰ ਵਧੀਆ, ਤੂੰ ਤਾਂ ਉੱਥੇ ਉਹਨਾਂ ਨੂੰ ਸਾਰਾ ਵਿਹੜਾ ਖੁੱਲ੍ਹਾ ਕਰੇ। ਤੈਨੂੰ ਇਹ ਪਤਾ ਵੀ ਤੇਰੀ ਦਰਾਣੀ ਤਾਂ ਇਹੀ ਕੁਛ ਚਾਹੁੰਦੀ ਐ ਵੀ ਇਹ ਇੱਥੋਂ ਘਰੋਂ ਜਾਵੇ, ਮੈਂ ਕਬੀਲਦਾਰੀ ਸਾਂਭ ਲਾਂ, ਨਹੀਂ ਫਿਰ ਫਿਰਦੀ ਰਹੀ ਭੌਂਕਦੀ।
ਅੱਛਾ ਮਾਂ, ਆਹ ਗੱਲ ਤਾਂ ਵੈਸੇ ਮੈਂ ਸੋਚੀ ਨਹੀਂ ਸੀਗੀ, ਪਰ ਚੱਲ ਕੋਈ ਗੱਲ ਨਹੀਂ ਫਿਰ।
ਫਿਰ ਹੋਰ ਮੈਂ ਤੈਨੂੰ ਕੀ ਸਮਝਾਉਣੀ ਆ, ਇਹੀ ਤਾਂ ਕਹਿਣੀ ਐ ਵੀ ਆਪਦਾ ਘਰ-ਬਾਰ ਸਾਂਭ ਲੈ, ਨਾਲੇ ਆਪਦੇ ਘਰੇ ਵੱਸਦੀ ਚੰਗੀ ਐ।
ਜਸ਼ਨ
ਉਹ ਤਾਂ ਐਂ ਚਾਹੁੰਦੇ ਆ ਵੀ ਬਸ ਸਾਰਾ ਕੁਝ ਸਾਡੇ ਕਬਜ਼ੇ 'ਚ ਆ ਜੇ, ਨਾਲੇ ਤੇਰੀ ਸੱਸ ਤਾਂ ਤੈਨੂੰ ਪਤਾ ਹੀ ਐ।
ਐਂ ਕਹਿ ਕਬਜ਼ੇ ਚ ਆ ਜਾਊਗਾ? ਤੂੰ ਮੈਨੂੰ ਐਂ ਤਾਂ ਗੱਲ ਦੱਸ ਦੇ। ਸਭ ਤੋਂ ਪਹਿਲਾਂ ਮੈਂ ਇਸ ਘਰ ਦੇ ਵਿੱਚ ਮੈਂ ਹੀ ਵਿਆਹ ਕੇ ਆਈ ਸੀ, ਸਮਝ ਆ ਗਈ ਉੱਥੇ?
ਫਿਰ ਤਾਂ ਹੀ ਤਾਂ ਕਹਿਣੀ ਆ, ਉੱਥੇ ਆਪਦੇ ਪੈਰ ਜਮਾ ਕੇ ਰੱਖ, ਉੱਥੋਂ ਉਹਨਾਂ ਨੂੰ ਛੱਡ ਕੇ ਕਿਉਂ ਆ ਜਾਨੀ ਐ ਤੂੰ?
ਐਡੀ ਕੱਚੀ ਨੀ, ਪੈਰ ਤਾਂ ਮੇਰੇ ਉੱਥੇ ਹੀ ਨੇ ਜੇ ਕਿਤੇ ਮੇਰੀ ਸੱਸ ਸੋਚਦੀ ਆ।
ਹੂੰ
ਰਹੀ ਗੱਲ ਜਸ਼ਨ ਦੀ, ਕੋਈ ਨਹੀਂ, ਉਹ ਤਾਂ ਹਜੇ ਨਵੀਂ ਆਈ ਹੈ ਨਾ, ਉਹਨੂੰ ਕਿੱਦਾਂ ਕਬਜ਼ੇ 'ਚ ਕਰਨਾ ਮੈਨੂੰ ਸਾਰਾ ਪਤਾ। ਤੇ ਸੱਸ ਨੂੰ ਤਾਂ ਪਤਾ ਮੈਂ ਦੱਸੂਗੀ, ਕੋਈ ਗੱਲ ਨਹੀਂ।
ਹੂੰ ਮਾਰਦੀ ਐ ਗੱਲਾਂ, ਇੱਥੇ ਬੈਠੀ ਤੂੰ ਕਬਜ਼ੇ 'ਚ ਕਰ ਲੇਂਗੀ। ਤੈਨੂੰ ਉਹਨਾਂ ਦੀ ਕੋਈ ਖਬਰ ਹੈਗੀ ਆ ਹੁਣ? ਮੈਨੂੰ ਐਂ ਤਾਂ ਦੱਸ ਦੇ। ਤੈਨੂੰ ਤਾਂ ਬਸ ਇੱਕ ਲੜਨ ਦਾ ਪਤਾ, ਲੜ ਕੇ ਵੀ ਬਸ ਮੈਂ ਜਾਨੀ ਆ, ਮੈਂ ਰੁੱਸ ਕੇ ਬਾਗੀ। ਤੈਨੂੰ ਤਾਂ ਐਂ ਵੀ ਉਹਨਾਂ ਮੂਹਰੇ ਆਪਦੀ ਹਵਾ ਕਰਾਂ।
ਮਾਂ ਹਵਾ ਕੀ ਕਰਾਂ, ਤੂੰ ਵੀ ਤਾਂ ਫਿਰ ਸੋਚ ਲੈ ਜਿਹੇ ਜੀ ਉਹਨਾਂ ਨੇ ਮੇਰੇ ਨਾਲ ਕੀਤੀ ਆ।
ਹਾਂ,
ਮੈਂ ਆਉਣਾ ਹੀ ਸੀ ਹੋਰ ਉੱਥੇ ਆਪਦੀ ਹੋਰ ਬੇਇੱਜ਼ਤੀ ਕਰਾਉਂਦੀ।
ਫਿਰ ਤੈਨੂੰ ਕੀ ਲੱਗਦਾ ਵੀ ਤੇਰੇ ਮਗਰ ਉਹ ਮਿੰਨਤਾਂ ਕਰਨ ਆਉਣਗੇ, ਬੈਠੀ ਰਹਿ? ਉਹਨਾਂ ਨੂੰ ਤਾਂ ਵਧੀਆ ਵੀ ਬੈਠੀ ਰਵੇ।
ਐ ਨਾ ਤੂੰ ਸੋਚ, ਵਗ ਤਾਂ ਮੈਂ ਜਾਨੀ ਆ, ਪਰ ਮੇਰੀ ਇੱਕ ਸ਼ਰਤ ਆ, ਹੁਣ ਜਾਣ ਤੋਂ ਪਹਿਲਾਂ ਦੇਖੀ ਸੀ।
ਸ਼ਰਤ ਇਹੀ ਜੀ ਤੇਰੀ ਕੀ ਹੈ? ਤੈਨੂੰ ਤਾਂ ਤੇਰੀਆਂ ਸ਼ਰਤਾਂ ਸ਼ੁਰਤਾਂ ਨਹੀਂ ਚੱਲਣੀਆਂ।
ਦੇਖ ਤਾਂ ਸਹੀ ਤੂੰ।
ਤੈਨੂੰ ਕੀ ਲੱਗਦਾ ਵੀ ਤੇਰੀਆਂ ਮਿੰਨਤਾਂ ਕੱਢਣ ਆਉਣਗੇ ਉਹ, ਹੈ ਵੀ ਆ ਜਾ ਭਾਈ, ਤੇਰੇ ਬਿਨਾਂ ਸਰਦਾ ਨਹੀਂ?
ਤੂੰ ਕੀ ਸੋਚਦੀ ਆ ਫਿਰ ਵੀ ਮੇਰੀ ਮਿੰਨਤਾਂ ਨਹੀਂ ਕਰਨਗੇ ਉਹ? ਕੋਈ ਗੱਲ ਨਹੀਂ, ਜਸ਼ਨ ਤੇ ਜੱਸ ਦੋਵੇਂ ਮੇਰੇ ਤੋਂ ਆ ਕੇ ਮਾਫੀਆਂ ਮੰਗਣਗੇ। ਔਰ ਫਿਰ ਇਹ ਤੂੰ ਗੱਲ ਦੇਖ ਲਈ, ਹੁਣ ਤੇਰੇ ਸਾਹਮਣੇ ਹੀ ਹੈ, ਜੇ ਨਾ ਮਾਫੀ ਮੰਗੀ ਨਾ ਉਹਨਾਂ ਨੇ ਮੇਰੇ ਤੋਂ, ਤੇ ਮੈਨੂੰ ਵੀ ਤੂੰ ਆਪਦੀ ਧੀ ਨਾ ਕਹੀਂ।
ਹੂੰ।
ਸਮਝ ਆਈ?
ਦੇਖ ਲੈ ਜਸ਼ਨ, ਤੈਨੂੰ ਮੈਂ ਕੀ ਕਿਹਾ ਸੀਗਾ, ਮੰਮੀ ਅੱਗੇ ਜਾ ਕੇ ਇਹ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਮੈਂ ਇਸ ਮੂਹਰੇ ਬੀਨ ਵਜਾਉਣ ਵਾਲੀ ਗੱਲ ਆ ਮੰਮੀ ਨੂੰ ਕਹਿਣਾ।
ਇਹ ਤਾਂ ਮੈਨੂੰ ਪਤਾ ਲੱਗ ਗਿਆ ਵੀ ਹੁਣ ਮੰਮੀ ਨੇ ਤਾਂ ਮੰਨਣਾ ਹੀ ਨਹੀਂ ਦੀਦੀ ਨੂੰ ਇਸ ਘਰ 'ਚ ਲਿਆਉਣ ਲਈ। ਮੈਨੂੰ ਹੀ ਕੁਛ ਨਾ ਕੁਛ ਕਰਨਾ ਪਊਗਾ।
ਹੋਰ ਮੈਂ ਤੈਨੂੰ ਕੀ ਕਹਿੰਦਾ ਸੀ?
ਕੀ ਕਰਨਾ ਪਊ ਜਸ਼ਨ ਤੈਨੂੰ? ਤੂੰ ਕੁਛ ਨਹੀਂ ਕਰਨਾ। ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ ਮੰਮੀ ਲਵੇ ਨਾ ਗੱਲ ਕਰ।
ਯਾਰ ਫਿਰ ਇਦਾਂ ਚੰਗਾ ਥੋੜੀ ਲੱਗਦਾ, ਅਗਲਾ ਕਹੂਗਾ ਦਰਾਣੀ ਨੇ ਆਨਸਰ ਜਠਾਣੀ ਨੂੰ ਘਰੋਂ ਕੱਢਤਾ, ਆਪਦਾ ਹੀ ਰਾਜ ਭਾਲਦੀ ਹੋਣੀ।
ਉਹ ਜਸ਼ਨ, ਇਹੀ ਜਿਹੀ ਕੋਈ ਗੱਲ ਨਹੀਂ ਹੈਗੀ, ਨਾਲੇ ਭਾਬੀ ਦਾ ਇਸ ਘਰ ਚੋਂ ਜਾਣਾ ਬਣਦਾ ਹੀ ਸੀਗਾ। ਪਹਿਲਾਂ ਤਾਂ ਮੈਨੂੰ ਐਂ ਸੀਗਾ ਵੀ ਚੱਲ ਕੋਈ ਨਹੀਂ, ਮੇਰੀ ਭਾਬੀ ਆ, ਮੈਨੂੰ ਚੰਗਾ ਰਿਸ਼ਤਾ ਕਰਾਊਗੀ, ਮੇਰੇ ਬਾਰੇ ਚੰਗਾ ਸੋਚਦੀ ਹੋਊਗੀ। ਪਰ ਜਦੋਂ ਦਾ ਮੇਰਾ ਤੇਰੇ ਨਾਲ ਰਿਸ਼ਤਾ ਹੋਇਆ ਨਾ, ਇੰਨੀ ਜੈਲਸੀ ਕਰਨ ਲੱਗੀ, ਇੰਨੀ ਜੈਲਸੀ ਕਰਨ ਲੱਗੀ। ਹੁਣ ਜਦੋਂ ਮੇਰੇ ਨਾਲ ਉਹ ਕੁਛ ਕਰਦੀ ਆ, ਮੈਂ ਕਿਵੇਂ ਉਹਦੇ ਪੱਖ ਦੀ ਗੱਲ ਕਰ ਲਾਂ? ਤੂੰ ਮੈਨੂੰ ਆਪ ਦੱਸ ਇਹ ਗੱਲ।
ਯਾਰ ਜਸ, ਚਲੋ ਦੀਦੀ ਦਾ ਸੁਭਾਅ ਹੈ, ਪਰ ਮੈਨੂੰ ਨਾ ਦੀਦੀ ਨੂੰ ਮਨਾ ਕੇ ਇਸ ਘਰ 'ਚ ਲੈ ਕੇ ਆਉਣਾ ਪਊਗਾ। ਤੁਸੀਂ ਕਿਉਂ ਨਹੀਂ ਸਮਝਦੇ ਮੇਰੀ ਗੱਲ ਨੂੰ?
ਜਸ਼ਨ, ਸਮਝ ਤੂੰ ਨਹੀਂ ਰਹੀ, ਤੂੰ ਸਾਰੇ ਟੱਬਰ ਤੋਂ ਉਲਟ ਚੱਲ ਰਹੀ ਆ। ਤੂੰ ਸੋਚਦੀ ਆ ਈਸ਼ੂ ਬਾਰੇ, ਈਸ਼ੂ ਦਾ ਕਮਲ ਹੈਗਾ, ਈਸ਼ੂ ਨਾਲ ਇੰਨੀ ਕੁੱਤੇ ਖਾਣੀ ਕਰਦੀ ਆ ਰੋਜ਼ ਉਹ, ਉਹਦੇ ਸਿਰ 'ਚ ਇੱਕ ਚੱਪਲਾ ਨਹੀਂ ਮਾਰਦੀ ਔਰ ਕਸਰ ਕੋਈ ਨਹੀਂ ਛੱਡਦੀ ਹੈਗੀ। ਉਹ ਫੇਰ ਬੁੱਕੀ ਜਾਂਦਾ, ਮੈਨੂੰ ਡਿੰਪਲ ਲਿਆ ਦੋ, ਮੈਨੂੰ ਡਿੰਪਲ ਲਿਆ ਦੋ। ਤੈਨੂੰ ਆਇਆ ਖਾਨੀ ਈਸ਼ੂ ਕਿੰਨਾ ਕੁ ਸਾਊ ਆ, ਕਿੰਨਾ ਕੁ ਪਿਆਰ ਕਰਦਾ ਡਿੰਪਲ ਨੂੰ।
ਯਾਰ ਤੁਸੀਂ ਮੇਰੇ ਬਾਰੇ ਵੀ ਤਾਂ ਸੋਚੋ, ਲੋਕ ਮੇਰੇ ਬਾਰੇ ਕੀ ਗੱਲਾਂ ਕਰਨਗੇ ਵੀ ਹਲੇ ਕੱਲ੍ਹ ਤਾਂ ਵਿਆਹ ਕੇ ਆਈ ਆ।
ਜਸ਼ਨ, ਤੈਨੂੰ ਲੋਕਾਂ ਦੀ ਪਰਵਾਹ ਕਿ ਆਪਦੇ ਪਰਿਵਾਰ ਦੀ? ਜਦੋਂ ਮੈਂ ਨਹੀਂ ਤੈਨੂੰ ਕੁਝ ਕਹਿ ਰਿਹਾ, ਮੰਮੀ ਨਹੀਂ ਤੈਨੂੰ ਕੁਝ ਕਹਿੰਦੀ, ਤੈਨੂੰ ਲੋਕਾਂ ਦੀ ਕੀ ਪਰਵਾਹ ਗੀ ਵੀ ਲੋਕ ਕੀ ਕਹਿਣਗੇ, ਜਦੋਂ ਤੇਰਾ ਪਰਿਵਾਰ ਨਹੀਂ ਤੈਨੂੰ ਕੁਝ ਕਹਿ ਰਿਹਾ। ਸਾਨੂੰ ਸਭ ਨੂੰ ਪਤਾ ਡਿੰਪਲ ਦੇ ਲੱਛਣਾਂ ਦਾ, ਤੂੰ ਕਿਉਂ ਟੈਨਸ਼ਨ ਲਈ ਆ? ਬਾਕੀ ਭਾਈ ਜੇ ਨਹੀਂ ਮੰਨਦੀ ਆ, ਆਪਣੇ ਤਾਂ ਦੇਖ ਦੋਨੇ ਹੱਥ ਖੜੇ ਨੇਗੇ। ਮੈਂ ਤਾਂ ਨਹੀਂ ਤੇਰੇ 'ਚ ਸਾਥ ਦੇ ਸਕਦਾ ਡਿੰਪਲ ਨੂੰ ਘਰੇ ਲਿਆਉਣ 'ਚ, ਬਾਕੀ ਤੇਰੀ ਮਰਜ਼ੀ ਹੈਗੀ।
ਨਹੀਂ ਜਸ, ਜੋ ਮਰਜ਼ੀ ਹੋ ਜੇ, ਮੈਂ ਇਲਜ਼ਾਮ ਆਪਣੇ ਸਿਰ ਤੇ ਨਹੀਂ ਲੈ ਸਕਦੀ ਵੀ ਇੱਕ ਦਰਾਣੀ ਨੇ ਜਠਾਣੀ ਨੂੰ ਘਰੋਂ ਕੱਢਤਾ। ਚਾਹੇ ਕੁਝ ਵੀ ਹੋ ਜੇ, ਮੈਂ ਦੀਦੀ ਨੂੰ ਇਸ ਘਰ 'ਚ ਲੈ ਕੇ ਆਉਂਗੀ।